ਬਹੁਤ ਹੀ ਪਿਆਰਾ ਹੈਂਡ ਵਰਕ ਕੀਤਾ ਹੋਇਆ, ਇਹਦੇ ਵਿੱਚ ਕਾਣ ਵੀ ਕੋਈ ਨਹੀਂ ਹੈਗਾ, ਇੰਨਾ ਵਧੀਆ ਹੈਂਡ ਵਰਕ ਕੀਤਾ ਹੋਇਆ ਹੈਗਾ। ਬਹੁਤ ਆਪਣੇ ਕੋਲ ਇਹ ਪ੍ਰਿੰਟ ਸੂਟ ਹੈ, ਲੀਜੀ ਬੀਜੀ ਕਾਟਨ ਸੂਟ ਹੈ, ਬਹੁਤ ਵਧੀਆ ਸੂਟ ਹੈ, ਬਹੁਤ ਵਧੀਆ ਪ੍ਰਿੰਟ ਹੈ ਇਹ। ਜੀ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਵੈਰਾਈਟੀ ਹੈਗੀ ਡਿਜੀਟਲ ਪ੍ਰਿੰਟ ਹੈ, ਪੰਜ ਸੌ ਰੁਪਈਆ ਦਾ ਰੇਟ ਹੈ। ਇਹਦੇ ਨਾਲ ਜਿਹੜੀ ਬਾਟਮ ਹੈਗੀ ਉਹ ਆਪਣੇ ਕੋਲੇ ਕਢਾਈ ਵਾਲੀ ਹੈਗੀ, ਪੌਂਚਿਆਂ ਦੇ ਉੱਪਰ ਕਢਾਈ ਹੈਗੀ। ਬਾਟਮ ਦੇ ਉੱਪਰ ਪ੍ਰਿੰਟ ਦੇ ਵਿੱਚ ਉਹਨਾਂ ਨੇ ਆਰੀ ਵਰਕ ਕਰਿਆ ਹੋਇਆ, ਦੇਖੋ ਸਾਰਾ ਆਰੀ ਵਰਕ ਕਰਿਆ ਹੋਇਆ ਹੈ, ਜਿਹਦੇ ਉੱਪਰ ਬਚਿੱਤਰਾ ਕਢਾਈ, ਬਹੁਤ ਹੀ ਪਿਆਰੀ ਕਢਾਈ ਕੀਤੀ ਹੋਈ ਹੈਗੀ, ਬਹੁਤ ਹੀ ਪਿਆਰੀ। ਜਿੰਨੀ ਵੀ ਆਪਣੇ ਕੋਲੇ ਅਗਲੀ ਆਈਟਮ ਹੈ ਉਹ ਸਿਮਰ ਦਾ ਸੂਟ ਹੈ, ਬਾਜੂ ਦੀ ਵੀ ਕਢਾਈ ਦਿੱਤੀ ਹੋਈ ਹੈਗੀ ਆ, ਦੇਖੋ ਆਹ ਬਾਜੂ ਦੀ ਕਢਾਈ ਹੈ। ਆਹ ਆਪਣੇ ਸਲਵਾਰ ਦੇ ਜਿਹੜੇ ਪੌਂਚਿਆਂ ਤੇ ਜਾਂ ਪਲਾਜੋ ਬਣਾਓ, ਪਲਾਜੋ ਦੇ ਪੌਂਚਿਆਂ ਦੇ ਉੱਪਰ ਕਢਾਈ ਆ ਸਕਦੀ ਹੈਗੀ। ਜੀ ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਦੀ ਜੋ ਵੀਡੀਓ ਹੈ ਤੁਹਾਨੂੰ ਅਨਸਟਿਚ ਕੱਪੜਿਆਂ ਦੀ ਲੈ ਕੇ ਆਏ ਆ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਵਧੀਆ ਵੈਰਾਈਟੀ, ਬਹੁਤ ਹੀ ਜਾਇਜ਼ ਰੇਟਾਂ ਦੇ ਉੱਪਰ। ਆਪਣੇ ਕੋਲ ਇਹ ਪ੍ਰਿੰਟ ਸੂਟ ਹੈ, ਲੀਜੀ ਬੀਜੀ ਕਾਟਨ ਸੂਟ ਹੈ, ਬਹੁਤ ਵਧੀਆ ਸੂਟ ਹੈ, ਬਹੁਤ ਵਧੀਆ ਪ੍ਰਿੰਟ ਹੈ, ਇਹ ਪ੍ਰਿੰਟਦਾਰ ਸੂਟ ਹੈ। ਘੇਰੇ ਦੇ ਉੱਪਰ ਲੈਸ ਦਿੱਤੀ ਹੋਈ ਹੈ ਇਹਨਾਂ ਨੇ, ਆਹ ਚੀਜ਼ ਲੈਸ ਦਿੱਤੀ ਹੋਈ ਹੈਗੀ। ਆਲ ਓਵਰ ਆਪਣੇ ਕੋਲੇ ਸੂਟ ਹੈ ਇਹ। ਇਹ ਸੂਟ ਦੇ ਨਾਲ ਆਪਣੇ ਕੋਲ ਦੁਪੱਟਾ ਹੈਗਾ, ਬਹੁਤ ਹੀ ਵਧੀਆ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਵੀ ਲੈਸ ਦਿੱਤੀ ਹੋਈ ਹੈ ਇਹਨਾਂ ਨੇ, ਜਿਹਦਾ ਸਭ ਤੋਂ ਘੱਟ ਰੇਟ ਹੈਗਾ ਚਾਰ ਸੌ ਪੱਚੀ ਰੁਪਏ ਇਹ ਸੂਟ ਦਾ ਰੇਟ ਹੈਗਾ। ਇਹ ਸੂਟ ਬਹੁਤ ਹੀ ਵਧੀਆ, ਬਹੁਤ ਹੀ ਕਾਟਨ ਹੈ, ਨੱਬੇ ਪਰਸੈਂਟ ਇਹਦੇ ਵਿੱਚ ਕਾਟਨ ਹੈ, ਦਸ ਪਰਸੈਂਟ ਮਿਲਾਵਟ ਹੁੰਦੀ ਹੈ ਇਹਦੇ ਵਿੱਚ, ਯਾਨੀ ਕਿ ਨੱਬੇ ਪਰਸੈਂਟ ਕਾਟਨ ਹੈ, ਇਹਨੂੰ ਕਾਟਨ ਹੀ ਕਿਹਾ ਜਾਂਦਾ ਹੈਗਾ, ਲੀਜੀ ਬੀਜੀ ਕਾਟਨ। ਬਹੁਤ ਵਧੀਆ ਸੂਟ ਹੈ ਇਹ। ਇਹਦੇ ਵਿੱਚ ਆਪਣੇ ਕੋਲੇ ਸੱਤ ਕਲਰ ਨੇਗੇ, ਤਿੰਨ ਜਿਹੜੇ ਕਲਰ ਨੇ ਆਪਣੇ ਕੋਲੇ ਪ੍ਰਿੰਟ ਦੇ ਨੇ, ਪੂਰੇ ਪ੍ਰਿੰਟ ਦੇ, ਤੇ ਤਿੰਨ ਜਿਹੜੇ ਚਾਰ ਕਲਰ ਨੇ ਉਹ ਆਪਣੇ ਕੋਲੇ ਪਹਿਲਾ ਕਲਰ ਹੈ ਜਿਹੜਾ ਇਹ ਇਹ ਆਪਣੇ ਕੋਲੇ ਆਹ ਕਲਰ ਆ ਗਿਆ ਜਿਹਨੂੰ ਮਸਟਰਡ ਕਲਰ ਕਹਿੰਦੇ ਨੇਗੇ, ਤੇ ਦੂਸਰਾ ਕਲਰ ਆਪਣੇ ਕੋਲੇ ਜਾਮਣੀ ਕਲਰ ਆ ਗਿਆ, ਇਹਦੇ ਉੱਤੇ ਵੀ ਸਾਰਾ ਕੁਝ ਉਹੀ ਚੀਜ਼ ਵਰਕ ਦਿੱਤੀ ਹੋਈ ਹੈਗੀ ਤੇ ਦੁਪੱਟੇ ਦੇ ਉੱਪਰ ਵੀ ਲੈਸ ਦਿੱਤੀ ਹੋਈ ਹੈਗੀ। ਤੇ ਤੀਸਰਾ ਕਲਰ ਆਪਣੇ ਕੋਲੇ ਜਿਹੜਾ ਗੁਲਾਬੀ ਕਲਰ ਹੈਗਾ, ਆਲ ਓਵਰ ਸੂਟ ਸੂਟ ਨੇ ਇਹ, ਸਾਰਾ ਕੱਪੜਾ ਆਲ ਓਵਰ ਦੇ ਵਿੱਚ ਹੈ, ਬਹੁਤ ਵਧੀਆ ਦੁਪੱਟਾ। ਇਹ ਤਿੰਨ ਕਲਰ ਨੇ ਪ੍ਰਿੰਟ ਦੇ, ਲੀਜੀ ਬੀਜੀ ਕਾਟਨ ਦੇ ਵਿੱਚ ਨੇਗੇ। ਤੇ ਚੌਥਾ ਜਿਹੜਾ ਆਪਣੇ ਕੋਲੇ ਆ ਗਿਆ, ਆਹ ਕਲਰ ਆ ਗਿਆ ਆਪਣੇ ਕੋਲੇ ਤਿੰਨ, ਜਿਹਨੂੰ ਆਪਾਂ ਸੈਲਫ ਪ੍ਰਿੰਟ ਵੀ ਕਹਿ ਦਿੰਦੇ ਆ, ਆਮ ਪ੍ਰਿੰਟ ਵੀ ਕਹਿੰਦੇ ਆ, ਵੀ ਸਿੱਧੀ ਧਾਰੀ ਦਾ ਪ੍ਰਿੰਟ ਹੈ ਇਹਦੇ ਕੋਲੇ। ਇਹਦੇ ਨਾਲ ਵੀ ਉਹੀ ਲੀਜੀ ਬੀਜੀ ਕਾਟਨ ਹੈ ਵੀ, ਇਹਦਾ ਵੀ ਚਾਰ ਸੌ ਪੱਚੀ ਰੁਪਏ ਰੇਟ ਹੈ। ਨਾਲ ਦੁਪੱਟਾ, ਦੁਪੱਟਾ ਵੀ ਇਹਦੇ ਨਾਲ ਉਹੀ ਦੁਪੱਟਾ, ਬਹੁਤ ਵਧੀਆ ਦੁਪੱਟਾ ਹੈਗਾ, ਘੇਰੇ ਤੇ ਇਹਦੇ ਵੀ ਲੈਸ ਦਿੱਤੀ ਹੋਈ ਆ। ਆਲ ਓਵਰ ਇਹ ਵੀ ਆਲ ਓਵਰ ਸੂਟ ਹੈਗਾ ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇਗੇ। ਪਹਿਲਾ ਕਲਰ ਇਹ ਹੈਗਾ, ਔਰ ਦੂਸਰਾ ਕਲਰ ਆਪਣੇ ਕੋਲੇ, ਇਹਨੂੰ ਆਪਾਂ ਮਹਿਰੂਮ ਕਲਰ ਵੀ ਕਹਿ ਸਕਦੇ ਹਾਂਗੇ, ਲਾਈਟ ਮਹਿਰੂਮ ਕਲਰ, ਕਿਉਂਕਿ ਇਹਦਾ ਵੀ ਉਹੀ ਚੀਜ਼ ਹੈਗੀ ਸਾਰੀ। ਇਹਦੇ ਉੱਤੇ ਘੇਰਿਆਂ ਤੇ ਚੱਕ ਇਹਦੇ ਆਪਣੇ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈਗੀ। ਇਹਦਾ ਵੀ ਚਾਰ ਸੌ ਪੱਚੀ ਰੁਪਏ ਰੇਟ ਹੈ। ਤੀਸਰਾ ਰੰਗ ਇਹਦਾ ਆਪਣੇ ਕੋਲੇ ਗ੍ਰੀਨ ਆ ਗਿਆ, ਆਹ ਗ੍ਰੀਨ ਰੰਗ ਹੈ, ਇਹ ਵੀ ਆਲ ਓਵਰ ਹੀ ਹੈ, ਹੈ ਆਲ ਓਵਰ ਹੀ ਸੂਟ ਨੇ ਇਹ ਜਿਹੜੇ ਆਪਣੇ ਕੋਲੇ ਸੱਤੇ ਨੇ, ਲੀਜੀ ਬੀਜੀ ਕਾਟਨ ਦੇ ਨੇਗੇ। ਦੁਪੱਟੇ ਦੇ ਉੱਪਰ ਉਹੀ ਚੀਜ਼ ਲੈਸ ਲੱਗੀ ਹੋਈ ਹੈਗੀ ਤੇ ਆਲ ਓਵਰ ਸੂਟ ਹੈ ਇਹ ਵੀ। ਇਹ ਵੀ ਲੀਜੀ ਬੀਜੀ ਕਾਟਨ ਹੈ, ਇਹੀ ਉਹੀ ਦੁਪੱਟਾ ਇਹਦੇ ਨਾਲ ਤੇ ਆਲ ਓਵਰ ਸੂਟ ਹੈ। ਜੇ ਤੁਸੀਂ ਆਰਡਰ ਬੁੱਕ ਕਰਾਉਣਾ, ਸਾਡੇ WhatsApp ਤੇ ਜਾ ਕੇ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ।
ਦੂਜੇ ਨੰਬਰ
ਆਪਣੇ ਕੋਲ ਜਿਹੜੀ ਵੈਰਾਈਟੀ ਹੈਗੀ ਡਿਜੀਟਲ ਪ੍ਰਿੰਟ ਹੈ, ਪੰਜ ਸੌ ਰੁਪਈਆ ਦਾ ਰੇਟ ਹੈ। ਇਹਦੇ ਨਾਲ ਜਿਹੜੀ ਬਾਟਮ ਹੈਗੀ ਉਹ ਆਪਣੇ ਕੋਲੇ ਕਢਾਈ ਵਾਲੀ ਹੈਗੀ, ਪੌਂਚਿਆਂ ਦੇ ਉੱਪਰ ਕਢਾਈ ਹੈਗੀ। ਇਹ ਬਾਟਮ ਦੇ ਉੱਪਰ ਢਾਈ ਮੀਟਰ ਸਲਵਾਰ ਦਾ ਕੱਪੜਾ, ਸਵਾ ਦੋ ਮੀਟਰ ਕਮੀਜ਼ ਦਾ ਕੱਪੜਾ। ਇਹਦੇ ਨਾਲ ਜਿਹੜੀ ਆਪਣੇ ਕੋਲ ਚੁੰਨੀ ਹੈ, ਚੁੰਨੀ ਉੱਤੇ ਪੱਟੀ ਲੱਗੀ ਹੋਈ ਹੈਗੀ, ਚੁੰਨੀ ਦੇ ਉੱਪਰ ਪੱਟੀ ਲੱਗੀ ਹੋਈ ਹੈ। ਬਹੁਤ ਹੀ ਵਧੀਆ ਕੱਪੜਾ ਹੈਗਾ ਚੁੰਨੀ ਦਾ, ਬਹੁਤ ਹੀ ਵਧੀਆ ਸੂਟ ਦਾ ਕੱਪੜਾ ਹੈਗਾ, ਸਲਵਾਰ ਦਾ ਬਹੁਤ ਵਧੀਆ, ਬਹੁਤ ਵਧੀਆ ਵਰਕ ਕੀਤਾ ਹੋਇਆ ਹੈਗਾ। ਸੂਟ ਮੰਗਵਾਉਣ ਵਾਸਤੇ, ਬੁੱਕ ਕਰਵਾਉਣ ਵਾਸਤੇ ਸੂਟ ਦੀ ਫੋਟੋ ਲੈ ਕੇ ਸਾਡੇ WhatsApp ਤੇ ਭੇਜ ਦਿਓ ਤੇ ਕੈਸ਼ ਔਨ ਡਿਲੀਵਰੀ ਹੈ। ਇਹਦੇ ਵਿੱਚ ਅੱਠ ਕਲਰ ਨੇਗੇ, ਅੱਠ ਕਲਰ ਤੁਹਾਨੂੰ ਅੱਡੋ ਅੱਡ ਕਲਰ ਦਿਖਾਵਾਂਗੇ। ਪਹਿਲਾ ਕਲਰ ਹੈ ਜਿਹੜਾ ਆਪਣੇ ਕੋਲੇ ਇਹ ਹੈ, ਜਿਹਨੂੰ ਆਪਾਂ ਮਸਟਰਡ ਜਾਂ ਯੈਲੋ ਕਲਰ ਵੀ ਕਹਿ ਸਕਦੇ ਹਾਂ ਸਲਵਾਰ ਨੂੰ। ਦੂਸਰਾ ਕਲਰ ਹੈ ਜਿਹੜਾ ਆਪਣੇ ਕੋਲੇ ਗੁਲਾਬੀ ਰੰਗ ਦਾ ਆ ਗਿਆ, ਇਹਦੇ ਵੀ ਬਾਟਮ ਦੇ ਉੱਪਰ ਕਢਾਈ ਹੈਗੀ, ਪੰਜ ਸੌ ਰੁਪਈਆ ਇਸ ਦਾ ਵੀ ਰੇਟ ਹੈਗਾ। ਸਲਵਾਰ ਉੱਪਰ ਕਢਾਈ ਹੈਗੀ ਤੇ ਆਪਣੇ ਦੁਪੱਟੇ ਉੱਪਰ ਪੱਟੀ ਲੱਗੀ ਹੋਈ ਹੈਗੀ, ਡਿਜੀਟਲ ਪ੍ਰਿੰਟ ਇਹ ਹੈ। ਇਹ ਦੂਸਰਾ ਕਲਰ ਹੈਗਾ ਇਹਦਾ। ਤੇ ਆਪਣੇ ਕੋਲ ਜਿਹੜਾ ਤੀਸਰਾ ਕਲਰ ਹੈਗਾ ਉਹ ਆਪਣੇ ਕੋਲੇ ਜਾਮਣੀ ਕਲਰ ਆ ਗਿਆ। ਜਾਮਣੀ ਕਲਰ ਹੈ ਜਿਹੜਾ ਉਸਦੇ ਉਸੇ ਤਰ੍ਹਾਂ ਵੱਖ-ਵੱਖ ਆਪਣੇ ਕੋਲੇ ਜਿਹੜੀ ਸਲਵਾਰ ਦੇ ਉੱਪਰ ਪੌਂਚਣ ਦੇ ਉੱਪਰ ਵੱਖ-ਵੱਖ ਕਢਾਈ ਹੈ, ਕਿਸੇ ਤੇ ਕਿਵੇਂ, ਕਿਸੇ ਤੇ ਕਿਵੇਂ। ਤੇ ਆਪਣਾ ਜਿਹੜਾ ਆਹ ਕਮੀਜ਼ ਦੀ ਨਾਲ ਦੀ ਦੁਪੱਟੇ ਉੱਪਰ ਪੱਟੀ ਲੱਗੀ ਹੋਈ ਹੈਗੀ, ਇਹ ਵੀ ਡਿਜੀਟਲ ਪ੍ਰਿੰਟ ਹੈ, ਇਹਦਾ ਵੀ ਪੰਜ ਸੌ ਰੁਪਈਆ ਰੇਟ ਹੈ। ਤੇ ਇਹਦੀ ਫੋਟੋ ਲੈ ਕੇ ਸਾਨੂੰ ਜੇ ਆਰਡਰ ਬੁੱਕ ਕਰਨਾ ਸਾਡੇ WhatsApp ਤੇ ਜ਼ਰੂਰ ਭੇਜੋ, ਕੈਸ਼ ਔਨ ਡਿਲੀਵਰੀ। ਤੇ ਜਿਹੜਾ ਆਪਣੇ ਕੋਲੇ ਇਸ ਤੋਂ ਬਾਅਦ ਚੌਥਾ ਕਲਰ ਹੈ, ਜਿਹੜਾ ਚੌਥਾ ਕਲਰ ਹੈ ਇਹ ਕੋਕਾ ਕੋਲਾ ਕਲਰ ਦੇ ਵਿੱਚ ਆ ਗਿਆ। ਇਹਦੇ ਵੀ ਬਾਟਮ ਦੇ ਉੱਪਰ ਦੇਖੋ ਬਹੁਤ ਪਿਆਰੀ ਕਢਾਈ ਹੈਗੀ, ਇਹ ਮੂਹਰਲੇ ਪਾਸੇ ਪੌਂਚਿਆਂ ਦੇ ਉੱਪਰ ਇਹ ਕਢਾਈ ਆਊਗੀ ਤੇ ਕਮੀਜ਼ ਪ੍ਰਿੰਟਦਾਰ ਹੈ ਤੇ ਚੁੰਨੀ ਦੇ ਉੱਪਰ ਆਪਣੇ ਕੋਲੇ ਪੱਟੀ ਲੱਗੀ ਹੋਈ ਹੈ। ਇਹਦਾ ਵੀ ਪੰਜ ਸੌ ਰੁਪਈਆ ਰੇਟ ਹੈ। ਤੀਸਰਾ ਕਲਰ ਹੈ ਜਿਹੜਾ ਆਪਣੇ ਕੋਲੇ ਸਲਵਾਰ ਦਾ, ਇਹ ਮੂੰਗੀਆ ਕਲਰ ਹੈ, ਕਾਲਾ ਕਾਲਾ ਮੂੰਗੀਆ ਜਿਹੜਾ ਡਾਰਕ ਮੂੰਗੀਆ ਕਲਰ ਹੁੰਦਾ ਉਹ ਹੈ। ਇਹਦੇ ਉੱਪਰ ਵੀ ਚੌਰਸ ਬਾਲਿਆਂ ਦੇ ਉੱਪਰ ਕਢਾਈ ਦਿੱਤੀ ਹੋਈ ਹੈਗੀ ਤੇ ਦੁਪੱਟੇ ਉੱਪਰ ਪੱਟੀ ਲੱਗੀ ਹੋਈ ਹੈਗੀ। ਤੇ ਕਮੀਜ਼ ਆ ਜਿਹੜੀ, ਕਮੀਜ਼ ਦਾ ਵੀ ਉਹੀ ਹੈ ਪ੍ਰਿੰਟ ਹੈਗਾ, ਡਿਜੀਟਲ ਪ੍ਰਿੰਟ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਪੰਜਵਾਂ, ਇਸ ਤੋਂ ਬਾਅਦ ਵਾਲਾ ਕਲਰ ਆ ਪੰਜਵਾਂ, ਉਹ ਨੇਵੀ ਕਲਰ ਆ ਗਿਆ, ਸਲਵਾਰ ਦਾ ਨੇਵੀ ਕਲਰ ਹੈ ਤੇ ਨਾਲ ਦੀ ਚੁੰਨੀ ਹੈਗੀ ਇਹਦੇ ਉਸੇ ਕਲਰ ਦੀ, ਇਹਦੇ ਵੀ ਪੱਟੀ ਲੱਗੀ ਹੋਈ ਹੈਗੀ। ਤੇ ਸਭ ਤੋਂ ਜਿਹੜਾ ਆਪਣੇ ਕੋਲ ਲਾਸਟ ਹੈ, ਅੱਠਵਾਂ ਕਲਰ ਹੈ, ਉਹ ਫਰੋਜੀ ਕਲਰ ਹੈ। ਇਹਦੇ ਉੱਪਰ ਵੀ ਵਰਕ ਦਿੱਤਾ ਹੋਇਆ ਸਲਵਾਰ ਦੇ ਉੱਪਰ, ਜਿੰਨੀਆਂ ਵੀ ਇਸ ਅੱਠੇ ਕਲਰਾਂ ਦੇ ਉੱਪਰ ਆਪਣੇ ਕੋਲ ਵਰਕ ਦਿੱਤਾ ਹੋਇਆ ਹੈਗਾ। ਤੇ ਜਿਹੜੀ ਆਪਣੇ ਕੋਲ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਪੱਟੀ ਲੱਗੀ ਹੋਈ ਹੈਗੀ। ਪੰਜ ਸੌ ਰੁਪਈਆ ਇਹਨਾਂ ਅੱਠਾਂ ਸੂਟਾਂ ਦਾ ਰੇਟ ਹੈ। ਤੇ ਆਪਣੇ ਕੋਲੇ ਫੋਟੋ ਲੈ ਕੇ, ਇਹਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਭੇਜ ਦਿਓ ਨੰਬਰ ਤੇ, ਤੁਹਾਨੂੰ ਸੂਟ ਤੁਹਾਡੇ ਕੋਲੇ ਪਹੁੰਚਦਾ ਹੋ ਜਾਵੇਗਾ। ਹਾਂਜੀ, ਤੀਸਰੀ ਵੈਰਾਈਟੀ ਹੈ ਜਿਹੜੀ ਆਪਣੇ ਕੋਲੇ ਗੀਜਾ ਕਾਟਨ ਦੀ ਹੈ। ਗੀਜਾ ਕਾਟਨ ਦੇ ਉੱਪਰ ਪ੍ਰਿੰਟ ਦੇ ਵਿੱਚ ਉਹਨਾਂ ਨੇ ਆਰੀ ਵਰਕ ਕਰਿਆ ਹੋਇਆ। ਦੇਖੋ, ਸਾਰਾ ਆਰੀ ਵਰਕ ਕਰਿਆ ਹੋਇਆ, ਸਾਰੇ ਥੱਲੇ ਬਾਰਡਰ ਵਾਈਟ ਕਲਰ ਦਾ ਬਾਰਡਰ ਦਿੱਤਾ ਹੋਇਆ ਆ। ਸਾਰੇ ਆਰੀ ਵਰਕ ਕਰਕੇ ਉੱਪਰ ਗਲੇ ਉੱਪਰ ਵੀ ਵਾਈਟ ਕਲਰ ਦਾ ਬਾਰਡਰ ਦੇ ਕੇ ਆਰੀ ਵਰਕ ਕਰੀ ਹੋਈ ਹੈ। ਸੀਸਾ ਟਾਈਪ ਵਿੱਚ ਇਹ ਲੱਗੇ ਹੋਏ ਨੇਗੇ। ਤੇ ਨਾਲ ਜਿਹੜੀ ਇਹਦੀ ਬਾਜੂ ਆ, ਬਾਜੂ ਤੇ ਵੀ ਪ੍ਰਿੰਟ ਹੈ, ਜਿਵੇਂ ਆਪਣੇ ਥੱਲੇ ਕਮੀਜ਼ ਤੇ ਪ੍ਰਿੰਟ ਆ, ਉਵੇਂ ਬਾਜੂ ਤੇ ਪ੍ਰਿੰਟ ਹੈ। ਤੀਸਰੀ ਗੱਲ, ਇਹਦੇ ਨਾਲ ਆਪਣੇ ਕੋਲ ਚੁੰਨੀ ਵੀ ਹੈ, ਜਿਹੜੀ ਚੁੰਨੀ ਵੀ ਪ੍ਰਿੰਟਦਾਰ ਹੈਗੀ। ਆਹ ਦੇਖੋ, ਆਹ ਚੁੰਨੀ ਪ੍ਰਿੰਟ ਹੈ, ਚੁੰਨੀ ਤੇ ਸਾਰੀ ਤੇ ਪ੍ਰਿੰਟ ਹੈ। ਉਸੇ ਲੋਟ ਜਿਵੇਂ ਇਹ ਬਾਰਡਰ ਹੈ ਕਮੀਜ਼ ਦੇ ਉੱਪਰ, ਉਵੇਂ ਚੁੰਨੀ ਦੇ ਉੱਪਰ ਬਾਰਡਰ ਹੈਗਾ। ਤੇ ਚੌਥਾ ਆਪਣੇ ਕੋਲ ਜਿਹੜੀ ਇਹਦੀ ਬਾਟਮ ਹੈ, ਬਾਟਮ ਆਪਣੇ ਕੋਲ ਸਾਫ਼ ਕਲਰ ਦੀ ਹੈਗੀ, ਇਹਦੇ ਨਾਲ ਸਾਫ਼ ਬਾਟਮ ਹੈ, ਇਹਦੀ ਲੈਂਥ ਪੂਰੀ ਹੈ। ਇਹਦਾ ਰੇਟ ਪੰਜ ਸੌ ਰੁਪਈਆ ਦਾ ਰੇਟ ਹੈ ਜੀ, ਕੈਸ਼ ਔਨ ਡਿਲੀਵਰੀ ਹੈਗੀ। ਤੇ ਸੂਟ ਮੰਗਵਾਉਣ ਵਾਸਤੇ ਸੂਟ ਦੀ ਫੋਟੋ ਸਾਡੇ WhatsApp ਤੇ ਜ਼ਰੂਰ ਭੇਜ ਦਿਓ ਆਰਡਰ ਬੁੱਕ ਕਰਾਉਣ ਵਾਸਤੇ। ਤੇ ਪੰਜ ਸੌ ਰੁਪਈਆ ਇਹਦਾ ਰੇਟ ਹੈ ਤੇ ਬਹੁਤ ਵਧੀਆ ਇਹ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈਗਾ, ਬਹੁਤ ਹੀ ਸੋਹਣੀ ਚੁੰਨੀ ਹੈ ਇਹਦੇ ਨਾਲ, ਸਾਰੀ ਪ੍ਰਿੰਟ ਬਾਰਡਰ ਦਿੱਤਾ ਹੋਇਆ ਚੁੰਨੀ ਦੇ ਉੱਪਰ, ਬਹੁਤ ਹੀ ਪਿਆਰਾ ਉਹ ਕੀਤਾ ਹੋਇਆ ਹੈਗਾ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਨੇ। ਜਿਹੜਾ ਪਹਿਲਾ ਕਲਰ ਹੈ ਆਪਣੇ ਕੋਲੇ, ਪਹਿਲਾ ਕਲਰ ਇਹ ਆ ਗਿਆ। ਤੇ ਜਿਹੜਾ ਆਪਣੇ ਕੋਲੇ ਦੂਸਰਾ ਕਲਰ ਹੈ ਉਹ ਪਿੰਕ ਕਲਰ ਤੇ, ਜਿਹਨੂੰ ਆਪਾਂ ਗੁਲਾਬੀ ਕਲਰ ਵੀ ਕਹਿ ਦਿੰਦੇ ਹੈਗੇ। ਇਹਦੇ ਉੱਤੇ ਵੀ ਸਾਰਾ ਆਰੀ ਵਰਕ ਕੀਤਾ ਹੋਇਆ ਬਾਰਡਰ ਦੇ ਨਾਲ, ਉਹੀ ਚੀਜ਼ ਟੈਪ ਸਾਰਾ ਕੁਝ ਉਵੇਂ ਚੀਜ਼ ਕੀਤੀ ਹੋਈ ਹੈ। ਇਹਦੇ ਨਾਲ ਵੀ ਜਿਹੜੀ ਆਪਣੇ ਕੋਲ ਚੁੰਨੀ ਹੈ, ਉਹੀ ਚੀਜ਼ ਬਾਰਡਰ ਵਾਲੀ ਚੁੰਨੀ ਹੈਗੀ, ਬਾਟਮ ਵੀ ਇਹਦੇ ਨਾਲ ਸਾਫ਼ ਹੈਗੀ। ਇਹਦਾ ਵੀ ਪੰਜ ਸੌ ਰੁਪਿਆ ਰੇਟ ਹੈ ਤੇ ਇਹਦੀ ਵੀ ਫੋਟੋ ਲੈ ਕੇ ਸਾਡੇ WhatsApp ਤੇ ਆਰਡਰ ਜ਼ਰੂਰ ਬੁੱਕ ਕਰਾਓ ਤੇ ਕੈਸ਼ ਔਨ ਡਿਲੀਵਰੀ ਹੈ। ਜਿਹੜਾ ਆਪਣੇ ਕੋਲ ਤੀਸਰਾ ਕਲਰ ਹੈ, ਇਹਨੂੰ ਆਪਾਂ ਜੋਗੀਆ ਕਲਰ ਵੀ ਕਹਿ ਦਿੰਦੇ ਆ, ਬਾਬਾ ਕਲਰ ਵੀ ਕਹਿ ਦਿੰਦੇ ਹੈਗੇ ਇਹਨੂੰ। ਇਹ ਵੀ ਇਹਦੇ ਨਾਲ ਵੀ ਆਪਣੇ ਕੋਲ ਸਾਰਾ ਕੁਝ ਉਸੇ ਨਾਲ ਦਾ ਹੀ ਹੈ, ਵਰਕ ਕੀਤਾ ਹੋਇਆ, ਆਰੀ ਵਰਕ ਹੈ, ਇਹ ਗੀਜਾ ਕਾਟਨ ਹੈ। ਜਿਹੜੇ ਪਹਿਲਾਂ ਦੋ ਸੂਟ ਉਹ ਵੀ ਗੀਜਾ ਕਾਟਨ ਦੇ, ਆਪਣੇ ਕੋਲ ਤੀਜਾ ਇਹ ਵੀ ਗੀਜਾ ਕਾਟਨ ਦਾ। ਇਹਦੇ ਨਾਲ ਵੀ ਆਪਣੇ ਕੋਲ ਜਿਹੜੀ ਚੁੰਨੀ ਹੈਗੀ, ਇਹਦੇ ਉੱਤੇ ਵੀ ਸਾਰਾ ਬਾਰਡਰ ਹੈਗਾ, ਚੁੰਨੀ ਬਹੁਤ ਵਧੀਆ ਚੁੰਨੀ ਹੈਗੀ। ਤੇ ਇਹਦੇ ਨਾਲ ਵੀ ਆਪਣੇ ਉਹ ਪੰਜ ਸੌ ਰੁਪਈਆ ਦਾ ਰੇਟ ਹੈ ਜੀ ਤੇ ਇਹਦੇ ਨਾਲ ਸਾਫ ਸਲਵਾਰ ਹੈ। ਜਿਹੜਾ ਆਪਣੇ ਕੋਲੇ ਚੌਥਾ ਕਲਰ ਆ ਗਿਆ, ਚੌਥਾ ਕਲਰ ਗ੍ਰੇ ਕਲਰ ਹੈਗਾ ਜੀ। ਸਾਰਾ ਉਹੀ ਚੀਜ਼ ਹੈਗੀ, ਬਾਰਡਰ ਸੀਸਾ ਟਾਈਪ ਇਹਦੇ ਉੱਤੇ ਉਹ ਦਿੱਤਾ ਹੋਇਆ, ਆਰੀ ਵਰਕ ਕੀਤਾ ਹੋਇਆ ਗੀਜਾ ਕਾਟਨ ਦੇ ਉੱਪਰ, ਉਵੇਂ ਗਲੇ ਦੇ ਉੱਪਰ ਪੱਟੀ ਦਿੱਤੀ ਹੋਈ ਹੈ, ਪੂਰੀ ਇਹਦੀ ਲੈਂਥ ਹੈ ਜੀ। ਤੇ ਚੁੰਨੀ ਵੀ ਉਸੇ ਨਾਲ ਦੀ ਹੋਈ ਹੈ ਆਪਣੇ ਕੋਲੇ।
ਇਹ ਚੌਥਾ ਕਲਰ ਹੈ ਜੀ, ਚੁੰਨੀ ਉੱਪਰ ਵੀ ਬਾਰਡਰ ਹੈ ਤੇ ਇਹਦੇ ਨਾਲ ਆਪਣੇ ਕੋਲ ਜਿਹੜੀ ਬਾਟਮ ਆ ਗਈ ਜੀ, ਇਹ ਪੂਰਾ ਇਹਦਾ ਲੈਂਥ ਆ ਪੂਰੀ ਇਹਦੀ ਬਾਟਮ ਦੀ ਉਹ ਆ ਜੀ। ਤੇ ਜਿਹੜਾ ਆਪਣੇ ਕੋਲੇ ਪੰਜਵਾਂ ਕਲਰ ਹੈ, ਉਹ ਫਰੋਜੀ ਕਲਰ ਹੈਗਾ ਜੀ। ਇਹ ਆਪਣੇ ਕੋਲੇ ਫਰੋਜੀ ਕਲਰ ਹੈਗਾ, ਉਹੀ ਚੀਜ਼ ਆਰੀ ਵਰਕ ਇਹਦੇ ਕੋਲੇ ਦਿੱਤਾ ਹੋਇਆ ਹੈਗਾ ਤੇ ਨਾਲ ਇਹਦੀ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਇਹੀ ਚੀਜ਼ ਦਿੱਤੀ ਹੋਈ ਆ। ਦੇਖੋ, ਜਿਵੇਂ ਆਪਣੇ ਕੋਲੇ ਆਹ ਬਾਰਡਰ ਦੇ ਵਿੱਚ ਇਹਦੇ ਫੁੱਲ ਜਾਂਦੇ ਨੇ ਫਲਾਵਰ, ਉਵੇਂ ਆਪਣੇ ਇਹਦੇ ਕੋਲ ਵੀ ਜਾਂਦੇ ਨੇ, ਉਵੇਂ ਇਹਦਾ ਬਾਰਡਰ ਹੈਗਾ ਚਾਰ ਚੁਫੇਰੇ। ਇਹ ਚੀਜ਼ ਜ਼ਰੂਰ ਦੇਖਣੀ ਹੁੰਦੀ ਆ। ਦੇਖੋ, ਇਹਦੇ ਫੁੱਲਾਂ ਨਾਲ ਦੀ ਬਾਰਡਰ ਨੇ ਇਹਦੇ ਵਿੱਚ, ਜਿੰਨਾ ਇਹਦੇ ਉੱਤੇ ਬਾਰਡਰ ਹੈ ਉਨੇ ਇਹਦੇ ਫੁੱਲ ਦਾ, ਕਿਉਂਕਿ ਇਹ ਸੂਟ ਦਾ ਵੱਧ ਹੁੰਦਾ ਹੈਗਾ। ਤੇ ਨਾਲ ਇਹਦੇ ਸਾਫ਼ ਇਹ ਸਲਵਾਰ ਹੈ ਜੀ। ਇਹਦਾ ਵੀ ਪੰਜ ਸੌ ਰੁਪਿਆ ਰੇਟ ਹੈ ਜੀ। ਫੋਟੋ ਖਿੱਚ ਕੇ ਆਰਡਰ ਬੁੱਕ ਕਰਾਉਣ ਲਈ ਸਾਡੇ WhatsApp ਤੇ ਜ਼ਰੂਰ ਭੇਜੋ। ਹਾਂਜੀ, ਜਿਹੜੀ ਆਪਣੇ ਕੋਲ ਚੌਥੀ ਵੈਰਾਈਟੀ ਹੈ, ਉਹ ਆਪਣੇ ਕੋਲ ਸਿਮਰ ਸੂਟ ਦੀ ਸਿਮਰ ਦੀ ਵੈਰਾਈਟੀ ਹੈਗੀ। ਦੁਪੱਟਾ ਸੂਟ ਹੈ, ਇਹਦੇ ਨਾਲ ਦੁਪੱਟਾ, ਸਾਫ ਬਾਟਮ ਹੈ। ਜਿਹੜਾ ਆਪਣੇ ਕੋਲੇ ਇਹ ਪਹਿਲਾ ਕਲਰ ਹੈ, ਇਹ ਗ੍ਰੇ ਕਲਰ ਹੈ। ਗ੍ਰੇ ਕਲਰ ਦੇ ਥੱਲੇ ਜਿਹੜੇ ਆਪਣੇ ਪਿੰਕ ਟਾਈਪ ਦਾ ਆਪਣੇ ਨੇ ਬਾਰਡਰ ਦਿੱਤਾ ਹੈ, ਬਾਰਡਰ ਦੇ ਥੱਲੇ ਫਿਰ ਇਹਨਾਂ ਨੇ ਵਧੀਆ ਢੰਗ ਨਾਲ ਬਾਰਡਰ ਬਣਾਇਆ ਹੋਇਆ। ਉੱਪਰ ਇਹਨਾਂ ਨੇ ਮੋਤੀ ਲਾਏ ਹੋਏ ਨੇ, ਗਲੇ ਦੇ ਉੱਪਰ ਵੀ ਮੋਤੀ ਲੱਗੇ ਹੋਏ ਨੇਗੇ। ਇਹਦਾ ਸਾਢੇ ਪੰਜ ਸੌ ਰੁਪਿਆ ਰੇਟ ਹੈ। ਦੁਪੱਟਾ ਸੂਟ ਹੈ, ਦੁਪੱਟੇ ਦੇ ਸਮੇਤ ਸਾਢੇ ਪੰਜ ਸੌ ਰੁਪਿਆ ਸੂਟ ਹੈ ਇਹ। ਜੇ ਇਹ ਵੀ ਸੂਟ ਮੰਗਵਾਉਣਾ ਤੁਸੀਂ ਤਾਂ ਇਹਦੀ ਫੋਟੋ ਖਿੱਚ ਕੇ ਸਾਡੇ WhatsApp ਤੇ ਜ਼ਰੂਰ ਭੇਜੋ, ਕੈਸ਼ ਔਨ ਡਿਲੀਵਰੀ ਕੇ। ਇਹਦੇ ਜਿਹੜਾ ਆਪਣਾ ਗਲਾ, ਗਲੇ ਦੇ ਉੱਪਰ ਫੱਟੀ ਹੈਗੀ, ਨੀਚੇ ਬਾਰਡਰ ਹੈ ਤੇ ਬਾਹਾਂ ਦੇ ਉੱਪਰ ਵੀ ਜਿਹੜੀ ਇਹਨਾਂ ਨੇ ਇਹ ਦਿੱਤੀ ਹੋਈ ਹੈਗੀ, ਪ੍ਰਿੰਟ ਦਿੱਤਾ ਹੋਇਆ ਹੈਗਾ। ਚਾਰੇ ਫੁੱਲ, ਚਾਰੇ ਸਾਈਡਾਂ ਦੇ ਫੁੱਲ ਦਿੱਤੇ ਹੋਏ ਨੇਗੇ ਵੀ ਆਪਾਂ ਜਿਵੇਂ ਵੀ ਮਰਜ਼ੀ ਬਣਾ ਸਕਦੇ ਹਾਂ। ਵਿਚਾਲੇ ਆਹ ਫੁੱਲ ਨੂੰ ਵਿਚਾਲੇ ਲੈ ਕੇ ਵੀ ਬਣ ਸਕਦਾ ਹੈਗਾ ਇਹ ਚੀਜ਼। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਨੇਗੇ, ਚਾਰੇ ਕਲਰ ਆਪਾਂ ਨੇ। ਇਹਦੇ ਨਾਲ ਇਹ ਬਾਟਮ ਹੈਗੀ, ਸਾਫ ਬਾਟਮ ਆ। ਇਹਦੇ ਨਾਲ ਇਹ ਆ ਚੁੰਨੀ ਹੈਗੀ ਇਹਨਾਂ ਦੇ ਸੂਟਾਂ ਨਾਲ। ਸਿਮਰ ਦੇ ਸੂਟ ਨੇ ਇਹ, ਕਮੀਜ਼ ਦੇ ਲਾਈਨਿੰਗ ਲੱਗ ਕੇ ਸੂਟ ਵਾਲਾ ਕਮੀਜ਼ ਹੈਗੀ ਇਹ। ਬਹੁਤ ਹੀ ਵਧੀਆ ਦੁਪੱਟਾ, ਬਹੁਤ ਹੀ ਵਧੀਆ ਪ੍ਰਿੰਟ ਕੀਤਾ ਹੋਇਆ ਹੈਗਾ ਦੁਪੱਟੇ ਦਾ, ਸੂਟ ਦੇ ਨਾਲ ਮਿਲਿਆ ਕੇ ਵਧੀਆ, ਬਹੁਤ ਵਧੀਆ ਦੁਪੱਟਾ ਡਾਈ ਕਰਿਆ ਹੋਇਆ ਹੈਗਾ, ਬਹੁਤ ਵਧੀਆ। ਇਹਦੇ ਨਾਲ ਪੀਕੋ ਕਰੀ ਹੋਈ ਹੈ ਚੁੰਨੀ ਦੇ। ਆ ਦੇਖੋ, ਚੁੰਨੀ ਤੇ ਪੀਕੋ ਵੀ ਨਾਲ ਕਰੀ ਹੋਈ ਹੈਗੀ ਇਹ। ਇਹ ਨਹੀਂ ਹੈਗਾ ਵੀ ਆਪਾਂ ਨੂੰ ਦੁਬਾਰਾ ਪੀਕੋ ਕਰਾਉਣੀ ਪਊਗੀ। ਇਹ ਚਾਰ ਕਲਰ ਨੇ ਆਪਣੇ ਕੋਲੇ। ਜਿਹੜਾ ਪਹਿਲਾ ਕਲਰ ਹੈ, ਉਹ ਗ੍ਰੇ ਕਲਰ ਦਾ, ਉੱਪਰੋਂ ਜਿਹੜਾ ਗ੍ਰੇ ਕਲਰ ਹੈ। ਜਿਹੜਾ ਆਪਣੇ ਕੋਲ ਦੂਸਰਾ ਕਲਰ ਹੈ, ਉਹ ਦੂਸਰਾ ਕਲਰ ਜਿਹੜਾ ਆਪਣੇ ਕੋਲ ਗ੍ਰੀਨ ਕਲਰ ਹੈ। ਗ੍ਰੀਨ ਕਲਰ ਹੈ ਜਿਹੜਾ, ਉਹ ਵੀ ਉਸੇ ਟਾਈਮ ਹੀ ਉਹਦਾ ਵਰਕ ਕੀਤਾ ਹੋਇਆ ਗਲੇ ਉੱਪਰ ਵੀ, ਥੱਲੇ ਫਲਾਵਰ ਦੇ ਕੇ, ਥੱਲੇ ਘੇਰੇ ਦੇ ਉੱਪਰ ਫਲਾਵਰ ਦੇ ਕੇ, ਜਿਹੜਾ ਘੇਰੇ ਦਾ ਬਾਰਡਰ ਹੈ, ਬਾਰਡਰ ਦੇ ਉੱਪਰ ਵੀ ਇਹਨਾਂ ਨੇ ਸਾਰਾ ਕੁਝ ਆਪਣਾ ਕੀਤਾ ਹੋਇਆ ਹੈਗਾ। ਇਹਦਾ ਵੀ ਸਾਢੇ ਪੰਜ ਸੌ ਰੁਪਿਆ ਰੇਟ ਹੈ। ਸਾਫ਼ ਇਹਦੇ ਨਾਲ ਬਾਟਮ ਹੈਗੀ ਤੇ ਚੁੰਨੀ ਵੀ ਇਹਦੇ ਨਾਲ ਜਿਹੜੀ ਹੈਗੀ ਆ, ਉਹ ਵੀ ਪ੍ਰਿੰਟ ਡਾਈ ਕੀਤੀ ਹੋਈ ਹੈ ਜੀ। ਦੇਖੋ, ਉਸੇ ਤਰ੍ਹਾਂ ਹੀ ਚੁੰਨੀ ਇਹਦੀ ਡਾਈ ਕੀਤੀ ਹੋਈ ਹੈਗੀ, ਚੁੰਨੀ ਦੇ ਉੱਤੇ ਵੀ ਪੀਕੋ ਇਹ ਤੇ ਵੀ ਕਰੀ ਹੋਈ ਹੈਗੀ। ਸਾਢੇ ਪੰਜ ਸੌ ਰੁਪਏ ਦਾ ਰੇਟ ਹੈਗਾ। ਤੁਸੀਂ ਇਹਦੀ ਫੋਟੋ ਖਿੱਚ ਕੇ ਸਾਡੇ WhatsApp ਤੇ ਭੇਜੋ, ਸਾਨੂੰ ਸੂਟ ਮੰਗਵਾਉਣ ਵਾਸਤੇ ਆਰਡਰ ਬੁੱਕ ਕਰੋ।
ਜਿਹੜਾ ਆਪਣੇ ਕੋਲ ਤੀਸਰਾ ਕਲਰ ਹੈ, ਤੀਸਰਾ ਕਲਰ ਆ ਗਿਆ ਜਿਹੜਾ ਮਹਿਰੂਮ ਕਲਰ ਆ ਗਿਆ, ਉੱਪਰੋਂ ਕੋਕਾ ਕੋਲਾ ਮਹਿਰੂਮ ਚ ਆ ਗਿਆ, ਜਿਹੜਾ ਲਾਈਟ ਜਿਹਾ ਮਹਿਰੂਮ ਆ, ਨਾ ਡਾਰਕ ਹੈ ਨਾ ਹੀ ਜ਼ਿਆਦਾ ਉਹ ਲਾਈਟ ਹੈ, ਇਹ ਮੀਡੀਅਮ ਦੇ ਸਾਈਜ਼ ਦਾ ਆਪਣਾ ਕੋਲ ਜਿਹੜਾ ਇਹ ਕਲਰ ਹੈ ਇਹ ਹੈਗਾ। ਇਹਦੇ ਉੱਪਰ ਵੀ ਜਿਹੜੀ ਇਹ ਹੈਗੀ ਗਲੇ ਦੇ ਉੱਪਰ ਪੱਟੀ ਦਿੱਤੀ ਹੋਈ ਹੈਗੀ, ਇਹਦੀ ਹੁਣ ਵੱਖਰੇ ਟਾਈਪ ਤੇ ਦਿੱਤੀ ਹੋਈ ਹੈ। ਇਹ ਸੂਟ ਦੇ ਵਿੱਚ ਆ ਦੇਖੋ, ਇਹਨਾਂ ਦੇ ਪਹਿਲਾਂ ਉਹਦੇ ਵਿਚਾਲੇ ਸੀ, ਹੁਣ ਇਹਨਾਂ ਨੇ ਸਾਈਡਾਂ ਤੇ ਦਿੱਤੀ ਹੋਈ ਆ। ਆਹ ਚੀਜ਼ ਜਿਹੜੀ ਆਹ ਜਿਹੜਾ ਮੋਤੀ ਵਾਲਾ ਵਰਕ ਆ, ਇਹ ਸਾਈਡਾਂ ਤੇ ਦਿੱਤਾ ਹੋਇਆ। ਇਸੇ ਲੋਟੀ ਆਪਣੇ ਕੋਲੇ ਆਹ ਘੇਰੇ ਦੇ ਉੱਪਰ, ਇਹਦੇ ਨਾਲ ਵੀ ਆਪਣੇ ਕੋਲੇ ਸਾਫ ਸਲਵਾਰ ਹੈ ਤੇ ਦੁਪੱਟਾ ਹੈਗਾ ਜਿਹੜਾ, ਦੁਪੱਟਾ ਇਹਦੇ ਨਾਲ ਵੀ ਉਸੇ ਤਰ੍ਹਾਂ ਹੀ ਆਪਣਾ ਡਾਈ ਕੀਤਾ ਹੋਇਆ ਹੈਗਾ। ਦੋ ਰੰਗਾਂ ਜਿਵੇਂ ਆਪਣੇ ਕੋਲੇ ਨਾਲ ਫਲਾਵਰ ਆ, ਫਲਾਵਰ ਦੇ ਨਾਲ ਮਿਲਾ ਕੇ ਇਹ ਡਾਈ ਕੀਤਾ ਹੋਇਆ ਹੈਗਾ। ਤੇ ਜਿਹੜਾ ਆਪਣੇ ਕੋਲੇ ਚੌਥਾ ਕਲਰ ਆ ਗਿਆ, ਇਹ ਚੌਥਾ ਕਲਰ ਜਿਹੜਾ ਬਹੁਤ ਵਧੀਆ ਪਿਆਰਾ, ਬਹੁਤ ਹੀ ਸੋਹਣਾ ਕਲਰ ਆ ਪਿਆਰਾ। ਹੁਣ ਤੁਹਾਨੂੰ ਦੱਸਣ ਦਾ, ਨਾਂ ਦੱਸਣ ਦਾ ਵੀ ਤੁਹਾਨੂੰ ਲੋੜ ਨਹੀਂ, ਤੁਹਾਨੂੰ ਆਪ ਹੀ ਪਤਾ ਲੱਗ ਜੂ, ਇੰਨਾ ਪਿਆਰਾ ਕਲਰ ਹੈ ਇਹ। ਇਹਦੇ ਨਾਲ ਵੀ ਤੁਹਾਡੇ ਕੋਲ ਜਿਹੜੀ ਸਲਵਾਰ ਹੈ, ਸਲਵਾਰ ਦਾ ਬਹੁਤ ਵਧੀਆ ਕਲਰ ਆ ਆਪਣਾ, ਤੇ ਨਾਲ ਇਹਦੀ ਚੁੰਨੀ ਹੈ, ਚੁੰਨੀ ਵੀ ਡਾਈ ਕੀਤੀ ਹੋਈ ਹੈ, ਉਵੇਂ ਪੀਕੋ ਚੁੰਨੀ ਦੀ ਕੀਤੀ ਹੋਈ ਹੈ। ਤੁਹਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ ਵੀ ਦੁਬਾਰਾ ਕਿਤੇ ਪੀਕੋ ਕਰਾਉਣੀ ਪਊਗੀ, ਤੇ ਪੀਕੋ ਇਹਦੇ ਕਰੀ ਹੁੰਦੀ ਹੈ ਚੁੰਨੀ ਦੀ। ਹਾਂਜੀ, ਜਿਹੜੀ ਆਪਣੇ ਕੋਲੇ ਅਗਲੀ ਵੈਰਾਈਟੀ ਹੈਗੀ, ਅਗਲੀ ਵੈਰਾਈਟੀ ਆਪਣੇ ਕੋਲੇ ਅਗਲੀ ਵੈਰਾਈਟੀ ਸਿਮਰ ਦੀ ਹੈ, ਜਿਹਦੇ ਉੱਪਰ ਬਚਿੱਤਰਾ ਕਢਾਈ, ਬਹੁਤ ਹੀ ਪਿਆਰੀ ਕਢਾਈ ਕੀਤੀ ਹੋਈ ਹੈਗੀ, ਬਹੁਤ ਹੀ ਪਿਆਰੀ, ਜਿੰਨੀ ਵੀ ਪਿਆਰੀ ਕਹਦੇ ਉਨੀ ਵੀ ਪਿਆਰੀ ਕਢਾਈ ਕੀਤੀ ਹੋਈ ਹੈ। ਦੇਖੋ ਤੁਸੀਂ ਸਾਰੇ ਘੇਰੇ ਦੇ ਉੱਪਰ ਬਹੁਤ ਵਧੀਆ ਕਢਾਈ ਹੈ, ਸਾਰੇ ਜਿਹੜਾ ਮੂਹਰਲਾ ਫਰੰਟ ਹੈ ਸਾਰਾ ਕਢਾਈ ਨਾਲ ਦਿੱਤਾ ਹੋਇਆ ਹੈਗਾ। ਵਿੱਚ ਵਧੀਆ ਛੋਟੇ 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 ਜਿਹੜੇ ਆਪਣੇ ਆਹ ਮੀਨਾਕਾਰੀ ਕਰੀ ਹੋਈ ਹੈ ਇਹਨਾਂ ਨੇ ਵਿੱਚ, ਆਹ ਕੰਚ ਦੀ ਇਹ ਕਰੀ ਹੋਈ ਹੈ, ਬਹੁਤ ਹੀ ਵਧੀਆ ਕਢਾਈ ਹੈ। ਸਾਢੇ ਛੇ ਸੌ ਰੁਪਈਆ ਇਸ ਸੂਟ ਦਾ ਰੇਟ ਹੈ ਜੀ। ਤੇ ਇਹ ਸੂਟ ਦੀ ਫੋਟੋ ਖਿੱਚ ਕੇ ਸਾਡੇ WhatsApp ਤੇ ਸੂਟ ਮੰਗਵਾਉਣ ਵਾਸਤੇ ਭੇਜ ਸਕਦੇ ਹੋ। ਇਹਦੇ ਨਾਲ ਜਿਹੜੀ ਚੁੰਨੀ ਹੈ, ਆਲ ਓਵਰ ਸੂਟ ਹੈ, ਚੁੰਨੀ ਹੈ ਜਿਹੜੀ, ਚੁੰਨੀ ਉੱਪਰ ਵੀ ਕਢਾਈ ਬਹੁਤ ਪਿਆਰੀ ਕਢਾਈ ਕੀਤੀ ਹੋਈ ਹੈ। ਦੇਖੋ ਹੁਣ ਕਢਾਈ ਚੁੰਨੀ ਦੇ ਉੱਪਰ ਜਿਹੜੀ ਕਢਾਈ ਹੈਗੀ ਬਹੁਤ ਹੀ ਸ਼ਾਨਦਾਰ ਆ। ਦੇਖੋ ਜਿਹੜੀ ਕੰਨੀ ਸਾਈਡ ਹੁੰਦੀ ਆ, ਆਪਾਂ ਕੰਨੀ ਕਹਿੰਦੇ ਆ, ਕੰਨੀ ਸਾਈਡ ਹੈ ਜਿਹੜੀ, ਇਹ ਆਪਣੇ ਚੁੰਨੀ ਦੀ ਕਢਾਈ ਹੈਗੀ, ਬਹੁਤ ਹੀ ਪਿਆਰੀ, ਬਹੁਤ ਹੀ ਪਿਆਰਾ ਇਹ ਕਲਰ ਹੈ, ਜਿਹਨੂੰ ਆਪਾਂ ਪਿਸਤਾ ਕਲਰ ਬੋਲ ਦਿੰਦੇ ਆ। ਬਹੁਤ ਹੀ ਪਿਆਰੀ ਇਹ ਚੁੰਨੀ ਹੈ, ਬਹੁਤ ਵਧੀਆ ਕੱਪੜਾ ਚੁੰਨੀ ਦਾ, ਐ ਜਮਾ ਜਿਵੇਂ ਆਪਣੇ ਸੂਟ ਦੀ ਲੈਂਥ ਹੁੰਦੀ ਹੈ, ਸੂਟ ਦਾ ਕੱਪੜਾ ਹੁੰਦਾ, ਉਹੋ ਜਿਹਾ ਚੁੰਨੀ ਦਾ ਕੱਪੜਾ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ। ਇਸ ਨੂੰ ਵੀ ਤੁਸੀਂ WhatsApp ਤੇ ਸਾਡੇ ਕੋਲ ਫੋਟੋ ਭੇਜ ਸਕਦੇ ਹੋ ਸੂਟ ਤੇ ਆਰਡਰ ਬੁੱਕ ਕਰਾਉਣ ਵਾਸਤੇ। ਤੇ ਇਹਦੇ ਵਿੱਚ ਨੇ ਜਿਹੜੇ ਚਾਰ ਕਲਰ ਨੇ ਆਪਣੇ ਕੋਲੇ, ਚਾਰੇ ਹੀ ਕਲਰ ਆਪਣੇ ਕੋਲ ਨੇ। ਜਿਹੜਾ ਪਹਿਲਾ ਕਲਰ ਹੈ ਉਹ ਪਿਸਤਾ ਕਲਰ ਆ ਗਿਆ, ਆ ਤੁਹਾਡੇ ਸਾਹਮਣੇ ਜਿਹੜਾ ਪਹਿਲਾ ਸੂਟ ਹੈ ਇਹ ਪਿਸਤਾ ਕਲਰ ਆ ਗਿਆ। ਜਿਹੜਾ ਇਸ ਵਿੱਚ ਦੂਸਰਾ ਕਲਰ ਹੈ ਬਹੁਤ ਹੀ ਹਰਮਨ ਪਿਆਰਾ ਕਲਰ ਹੈ, ਬਹੁਤ ਹੀ ਵਧੀਆ, ਜਿੰਨਾ ਵੀ ਤੁਸੀਂ ਵਧੀਆ ਕਹਿੰਦੇ ਹੋ ਓਨਾ ਵੀ ਵਧੀਆ ਇਹ ਕਲਰ ਹੈਗਾ। ਉਸੇ ਤਰ੍ਹਾਂ ਵੀ ਇਹਦੇ ਘੇਰੇ ਤੇ ਕਢਾਈ ਕੀਤੀ ਹੋਈ ਹੈਗੀ ਤੇ ਆਲ ਓਵਰ ਇਹ ਵੀ ਸੂਟ ਹੈ। ਤੇ ਚੁੰਨੀ ਹੈ ਜਿਹੜੀ, ਚੁੰਨੀ ਦੇ ਉੱਪਰ ਵੀ ਇਹਦੇ ਉੱਪਰ ਜਿਹੜੀ ਕਢਾਈ ਹੈ ਉਸੇ ਤਰ੍ਹਾਂ ਕੰਨੀਆਂ ਦੇ ਉੱਪਰ ਕੀਤੀ ਹੋਈ ਹੈ, ਸਾਈਡਾਂ ਤੇ ਇਹਦੇ ਪੀਕੋ ਕਰੀ ਹੈ ਤੇ ਇਹਦੇ ਵਿੱਚ ਚਾਰ ਚੁਫੇਰੇ ਸਾਰੇ ਵਰਕ ਦਿੱਤਾ ਹੋਇਆ ਚੁੰਨੀ ਦੇ ਵਿੱਚ। ਤੇ ਜਿਹੜਾ ਆਪਣੇ ਕੋਲੇ ਪੰਜਵਾਂ ਕਲਰ ਹੈ, ਤੀਜਾ ਕਲਰ ਇਹਦਾ, ਤੀਜਾ ਕਲਰ ਵੀ ਬਹੁਤ ਪਿਆਰਾ ਹੈਗਾ। ਕਲਰ ਸਾਰੇ ਹੀ ਪਿਆਰੇ ਨੇ ਆਪਣੇ ਕੋਲੇ, ਬਹੁਤ ਵਧੀਆ ਕਲਰ ਹੈ। ਇਹਦੇ ਵਿੱਚ ਵੀ ਸਾਰਾ ਕੁਝ ਉਵੇਂ ਹੀ ਦਿੱਤਾ ਹੋਇਆ। ਇਹਦਾ ਵੀ ਸਾਢੇ ਛੇ ਸੌ ਰੇਟ ਹੈ ਤੇ ਇਹਨੂੰ ਵੀ ਤੁਸੀਂ ਆਰਡਰ ਬੁੱਕ ਕਰਾਉਣ ਵਾਸਤੇ ਸਾਡੇ WhatsApp ਤੇ ਫੋਟੋ ਖਿੱਚ ਕੇ ਭੇਜ ਸਕਦੇ ਹੋ। ਇਸੇ ਤਰ੍ਹਾਂ ਹੀ ਸਾਡੀ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਸਾਰੀ ਇਹ ਉਹ ਕੀਤੀ ਹੋਈ ਹੈ ਇਹਨਾਂ ਨੇ, ਜਿਵੇਂ ਸੂਟ ਦੇ ਉੱਪਰ ਮੀਨਾਕਾਰੀ ਹੈ, ਉਵੇਂ ਚੁੰਨੀ ਦੇ ਉੱਪਰ ਮੀਨਾਕਾਰੀ ਕੀਤੀ ਹੋਈ ਹੈ। ਜਿਹੜਾ ਆਪਣੇ ਕੋਲ ਚੌਥਾ ਕਲਰ ਹੈ, ਚੌਥਾ ਕਲਰ ਆਪਣੇ ਕੋਲੇ ਇਹ ਆ ਗਿਆ। ਇਹਦੇ ਵਿੱਚ ਵੀ ਬਹੁਤ ਵਧੀਆ ਕਢਾਈ ਕੀਤੀ ਹੋਈ ਹੈਗੀ। ਇਹ ਵੀ ਸਾਢੇ ਛੇ ਸੌ ਹੈ ਰੇਟ ਇਹਦਾ। ਇਹਦੇ ਤੇ ਵੀ ਚੁੰਨੀ ਤੇ ਵੀ ਬਹੁਤ ਵਧੀਆ ਕਢਾਈ ਕੀਤੀ ਹੋਈ ਹੈ, ਉਸੇ ਤਰ੍ਹਾਂ ਹੀ ਜਿਵੇਂ ਸਾਰੀ ਚੁੰਨੀ ਦੇ ਉੱਪਰ ਵਰਕ ਦਿੱਤੀ ਹੈ, ਮੀਨਾਕਾਰੀ ਦਿੱਤੀ ਹੈ। ਇਹਦਾ ਵੀ ਸਾਢੇ ਛੇ ਸੌ ਰੁਪਇਆ ਰੇਟ ਹੈਗਾ ਤੇ ਇਹਦੀ ਫੋਟੋ ਖਿੱਚ ਕੇ ਸਾਡੇ WhatsApp ਤੇ ਆਰਡਰ ਬੁੱਕ ਕਰਾਉਣ ਵਾਸਤੇ ਭੇਜ ਸਕਦੇ ਹੋ। ਹਾਂਜੀ, ਜਿਹੜੀ ਸਾਡੇ ਕੋਲੇ ਅਗਲੀ ਵੈਰਾਈਟੀ ਹੈ ਉਹ ਮਸਲੀਨ ਦੀ ਹੈ। ਮਸਲੀਨ ਦੇ ਉੱਪਰ ਨਾ ਹੈਂਡ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਹੈਂਡ ਵਰਕ ਕੀਤਾ ਹੋਇਆ। ਇਹਦੇ ਵਿੱਚ ਕਾਣ ਵੀ ਕੋਈ ਨਹੀਂ ਹੈਗਾ, ਇੰਨਾ ਵਧੀਆ ਹੈਂਡ ਵਰਕ ਕੀਤਾ ਹੋਇਆ ਹੈਗਾ, ਬਹੁਤ ਹੀ ਪਿਆਰਾ ਹੈਂਡ ਵਰਕ ਹੈ। ਧੁਰ ਦੀ ਧੁਰ ਸਾਰਾ ਜਿਹੜਾ ਫਰੰਟ ਆ, ਫਰੰਟ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ। ਰਾਣੀ ਕਲਰ ਹੈ ਇਹ ਤੇ ਇਹਦਾ ਸਾਢੇ ਸੱਤ ਸੌ ਰੁਪਿਆ ਰੇਟ ਹੈ। ਬਹੁਤ ਹੀ ਪਿਆਰਾ ਆਲ ਓਵਰ ਸੂਟ ਹੈ ਇਹ। ਸਾਰਾ ਜਿਹੜਾ ਹੈਗਾ ਨਾ ਉਹ ਆਲ ਓਵਰ ਸੂਟ ਹੈ, ਸਾਰਾ ਆਲ ਓਵਰ ਸੂਟ ਹੈਗਾ। ਮੂਹਰਲੇ ਫਰੰਟ ਦੇ ਉੱਪਰ ਇਹਨਾਂ ਨੇ ਹੈਂਡ ਵਰਕ ਦਿੱਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਕਲਰ ਹੈ, ਰਾਣੀ ਕਲਰ ਹੈ ਇਹ। ਇਹਦੇ ਨਾਲ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਹੈਂਡ ਵਰਕ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ ਸਾਰਾ ਚੁੰਨੀ ਦੇ, ਜਿਵੇਂ ਆਪਣੇ ਸੂਟ ਦੇ ਵਿੱਚ ਲਾਈਨਾਂ ਇਹਨਾਂ ਨੇ ਦਿੱਤੀਆਂ ਹੋਈਆਂ ਨੇ, ਉਸੇ ਤਰ੍ਹਾਂ ਆਪਾਂ ਇਹਨਾਂ ਨੇ ਨਾ ਨਾਲ ਚੁੰਨੀ ਦੇ ਵਿੱਚ ਵੀ ਦਿੱਤਾ ਹੋਇਆ। ਪਿਓਰ ਦੀ ਚੁੰਨੀ ਹੈ ਇਹਦੇ ਨਾਲ, ਬਹੁਤ ਵਧੀਆ ਚੁੰਨੀ ਹੈ। ਚੁੰਨੀ ਦੇ ਸਾਈਡਾਂ ਤੇ ਜਿਹੜੇ ਕੰਨੀ ਵਾਲੀ ਸਾਈਡ ਕਹਿੰਦੇ ਆਪਾਂ, ਆਹ ਦੇਖੋ ਕੰਨੀ ਵਾਲੀ ਸਾਈਡ ਆ ਜਾਂਦੀ ਹੈ ਜਿਹੜੀ, ਆਹ ਚੀਜ਼ ਆ ਗਈ। ਇਹਦੇ ਉੱਤੇ ਇਹਨਾਂ ਨੇ ਕੱਟ ਵਰਕ ਦਾ ਦਿੱਤਾ ਹੋਇਆ ਹੈਗਾ, ਗੋਲਡਨ ਗੋਲਡਨ ਕਲਰ ਦਾ ਕੱਟ ਵਰਕ ਹੈ ਤੇ ਗੋਲਡਨ ਕਲਰ ਦਾ ਹੀ ਇਹਨਾਂ ਨੇ ਉੱਪਰ ਜਿਹੜਾ ਵਰਕ ਦਿੱਤਾ, ਹੈਂਡ ਵਰਕ ਦਿੱਤਾ, ਉਹ ਦਿੱਤਾ ਹੋਇਆ ਹੈਗਾ। ਇਹ ਰਾਣੀ ਕਲਰ ਹੈਗਾ ਜੀ, ਇਹਦਾ ਸਾਢੇ ਸੱਤ ਸੌ ਰੁਪਿਆ ਰੇਟ ਹੈ। ਇਹਦੀ ਫੋਟੋ ਸਾਡੇ ਕੋਲ ਭੇਜ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ, ਸਾਡੇ WhatsApp number ਦੇ ਉੱਤੇ ਭੇਜ ਸਕਦੇ ਹੋ ਸਾਡੀ ਫੋਟੋ। ਇਹ ਇਹਦੇ ਵਿੱਚ ਅੱਠ ਆਪਣੇ ਕੋਲੇ ਕਲਰ ਨੇ। ਜਿਹੜਾ ਪਹਿਲਾ ਕਲਰ ਆ, ਪਹਿਲਾ ਕਲਰ ਇਹ ਰਾਣੀ ਹੈ ਜੀ, ਸਮੇਤ ਦੁਪੱਟਾ। ਇਹ ਬਹੁਤ ਵਧੀਆ ਸੂਟ ਆ ਇਹ, ਜੇ ਆਪਾਂ ਇਹਨੂੰ ਕਿਵੇਂ ਮਰਜ਼ੀ ਖਿੱਚੀ ਚੱਲੋ, ਲਾਈਨਿੰਗ ਲਾ ਕੇ ਸੂਟ ਬਣਾ ਸਕਦੇ ਹੋ ਤੁਸੀਂ, ਬਹੁਤ ਹੀ। ਹਾਂਜੀ, ਇਹ ਪਹਿਲਾ ਕਲਰ ਹੈ। ਦੂਸਰਾ ਕਲਰ ਬਹੁਤ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਜਿੰਨਾ ਵੀ ਸੋਹਣਾ ਕਲਰ ਕਹਿ ਦਿਓ ਓਨਾ ਸੋਹਣਾ ਕਲਰ ਹੈ। ਜਿਵੇਂ ਹੁਣ ਕੋਈ ਮਾਤਾ ਕੋਈ ਪੰਜਾਹ ਸਾਲ ਦੀ ਜਾਂ ਪੰਤਾਲੀ ਸਾਲ ਦੀ ਜਾਂ ਸੱਠ ਸਾਲ ਦੀ, ਬਹੁਤ ਵਧੀਆ ਕਲਰ ਹੈ। ਜਿਵੇਂ ਮਰਜ਼ੀ ਗਮੀ ਸ਼ਾਦੀ ਦੇ ਵਿੱਚ ਤੁਸੀਂ ਸੂਟ ਪਾ ਸਕਦੇ ਹੋ। ਬਹੁਤ ਹੀ ਵਧੀਆ ਵਿਆਹ ਸ਼ਾਦੀਆਂ ਵਾਲੇ ਸੂਟ ਵੀ ਬਹੁਤ ਵਧੀਆ ਨੇ। ਇਹਦੇ ਉੱਪਰ ਵੀ ਹੈਂਡ ਵਰਕ ਕੀਤਾ ਹੋਇਆ। ਇਹਦੇ ਵਿੱਚ ਜਿਹੜੀ ਚੁੰਨੀ ਦਾ ਡਿਜ਼ਾਈਨ ਦਿੱਤਾ ਹੋਇਆ ਇਹਨਾਂ ਨੇ, ਚੁੰਨੀ ਦਾ ਡਿਜ਼ਾਈਨ ਦਿੱਤਾ ਹੋਇਆ, ਜਿਵੇਂ ਇਹਦੇ ਵਿੱਚ ਫਲਾਵਰ ਨੇ, ਉਹੀ ਫਲਾਵਰ ਇਹਨਾਂ ਨੇ ਦਿੱਤਾ ਹੋਇਆ। ਦੇਖੋ ਸਾਈਡਾਂ ਦੇ ਉੱਪਰ, ਪੱਲਿਆਂ ਦੇ ਉੱਪਰ ਫਲਾਵਰ ਦਿੱਤਾ ਹੋਇਆ। ਇੱਧਰ ਵੀ ਕੰਨੀ ਵਾਲੇ ਪੱਲੇ ਨੇ ਜਿਹੜੇ, ਉਹਨਾਂ ਦੇ ਉੱਤੇ ਕੱਟ ਵਰਕ ਦਾ ਆਹ ਕੀਤੀ ਹੋਈ ਹੈ ਮੀਨਾਕਾਰੀ ਇਹਨਾਂ ਨੇ। ਫਿਰ ਇਹਨਾਂ ਨੇ ਨਾਲ ਸੂਟ ਦੇ ਨਾਲ ਦਾ ਫਲਾਵਰ ਦਿੱਤਾ ਹੋਇਆ। ਸਾਢੇ ਸੱਤ ਸੌ ਰੁਪਈਆ ਇਹਦਾ ਰੇਟ ਹੈਗਾ ਜੀ। ਇਹਨੂੰ ਵੀ ਤੁਸੀਂ ਫੋਟੋ ਭੇਜ ਕੇ ਸਾਡੇ WhatsApp ਦੇ ਉੱਤੇ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜਾ ਤੀਸਰਾ ਕਲਰ ਆ, ਲਾਈਟ ਫਰੋਜੀ, ਬਿਲਕੁਲ ਲਾਈਟ ਫਰੋਜੀ, ਜਿਹਨੂੰ ਆਪਾਂ ਕਹਿੰਦੇ ਵੀ ਬਹੁਤ ਹੀ ਪਿਆਰਾ ਗਾ, ਜਿਵੇਂ ਚਮਕ ਦਮਕ ਵਾਲਾ ਸੂਟ ਹੈ, ਪੂਰਾ ਲਾਈਟ ਫਰੋਜੀ ਸੂਟ ਹੈ ਇਹ। ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਇਹਦੇ ਉੱਤੇ ਵੀ ਜਿਹੜਾ ਫਲਾਵਰ ਦਿੱਤਾ ਹੋਇਆ, ਉਵੇਂ ਹੀ ਚੁੰਨੀ ਦੇ ਉੱਪਰ ਦਿੱਤਾ ਹੋਇਆ ਹੈਗਾ। ਆਪਾਂ ਚੁੰਨੀ ਵੀ ਤੁਹਾਨੂੰ ਦਿਖਾਉਣੇ ਹੈਗੇ।
ਚੁੰਨੀ ਦੇ ਉੱਪਰ ਵੀ ਜਿਵੇਂ ਆਹ ਚੀਜ਼ ਇਹਨਾਂ ਨੇ ਫੁੱਲ ਦਾ ਡਿਜ਼ਾਈਨ ਦਿੱਤਾ ਹੋਇਆ, ਉਵੇਂ ਚੁੰਨੀ ਦੇ ਉੱਪਰ ਕੰਨੀ ਦੇ ਉੱਪਰ ਕੱਟ ਵਰਕ ਦੀ ਕਢਾਈ ਕਰਕੇ ਸਾਰੀ ਦਿੱਤੀ ਹੋਈ ਹੈਗੀ। ਆਹ ਦੇਖੋ, ਆਹ ਤੁਹਾਨੂੰ ਦਿਖਾਈਏ। ਇਹ ਤੀਸਰਾ ਕਲਰ ਸੀਗਾ ਜੀ। ਹੁਣ ਚੌਥਾ ਕਲਰ ਹੈ ਜਿਹੜਾ ਸਾਡੇ ਕੋਲੇ ਮਹਿੰਦੀ ਕਲਰ, ਬਹੁਤ ਹੀ ਹਰਮਨ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਹਰਮਨ ਪਿਆਰਾ ਕਲਰ ਹੈ ਇਹ, ਬਹੁਤ ਹੀ ਜ਼ਿਆਦਾ। ਮਹਿੰਦੀ ਕਲਰ ਦਾ ਬਹੁਤ ਮਨਪਸੰਦ ਦਾ ਕਲਰ ਹੁੰਦਾ ਬੱਚੀਆਂ ਦੇ ਇਹ। ਤੇ ਇਹਦੇ ਉੱਤੇ ਵੀ ਜਿਹੜੀ ਮੀਨਾਕਾਰੀ ਕੀਤੀ ਹੋਈ ਹੈ, ਬਹੁਤ ਵਧੀਆ ਕੀਤੀ ਹੋਈ ਹੈ ਇਹਨਾਂ ਨੇ ਹੈਂਡ ਵਰਕ ਦੀ। ਮਸਲੀਨ ਦੇ ਸੂਟ ਦੇ ਉੱਤੇ ਨਾ ਬਹੁਤ ਵਧੀਆ ਹੈਂਡ ਵਰਕ ਕੀਤਾ ਹੋਇਆ, ਉਵੇਂ ਇਹਦੇ ਚੁੰਨੀ ਦੇ ਉੱਪਰ ਡਿਜ਼ਾਈਨ ਆ। ਤੁਹਾਨੂੰ ਜਿਵੇਂ ਚੁੰਨੀਆਂ ਦਿਖਾਈਆਂ ਨੇ। ਉਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਫਰੋਜੀ ਕਲਰ, ਫਰੋਜੀ ਕਲਰ ਆ ਜਿਹੜਾ ਬੇਲਾਂ ਵਾਲਾ, ਇਹਦੇ ਉੱਤੇ ਕਲਰ ਹੈ ਸਾਰਾ। ਦੇਖੋ, ਹੈਂਡ ਵਰਕ ਕੀਤਾ ਹੋਇਆ ਇਹਨਾਂ ਨੇ ਬਹੁਤ ਹੀ ਵਧੀਆ, ਕੰਚ ਦਾ ਹੈਂਡ ਕੀਤਾ ਹੋਇਆ। ਤੇ ਚੁੰਨੀ ਵੀ ਤੁਹਾਨੂੰ ਜਿਵੇਂ ਆਪਣੇ ਆਪਣੇ ਆਹ ਬੇਲਾਂ ਨੇ ਇਹਦੇ ਵਿੱਚ ਸੂਟ ਦੇ ਵਿੱਚ ਹੈਂਡ ਵਰਕ ਦੀਆਂ, ਉਵੇਂ ਹੀ ਚੁੰਨੀ ਦੇ ਵਿੱਚ, ਉਵੇਂ ਚੁੰਨੀ ਦੇ ਸਾਈਡ ਤੇ ਕੱਟ ਵਰਕ ਆ। ਤੇ ਉਸ ਤੋਂ ਬਾਅਦ ਆਪਣੇ ਕੋਲੇ ਜਾਮਣੀ ਕਲਰ, ਜਾਮਣੀ ਕਲਰ ਦੇ ਉੱਪਰ ਵੀ ਜਿਵੇਂ ਆਪਣੇ ਕੋਲੇ ਪਹਿਲਾਂ ਵਾਲੇ ਸੂਟਾਂ ਦੇ ਉੱਪਰ ਫਲਾਵਰ ਸੀ ਤੇ ਚੁੰਨੀ ਦੇ ਉੱਪਰ ਵੀ ਫਲਾਵਰ ਹੈ। ਇਹਦਾ ਵੀ ਰੇਟ ਸਾਢੇ ਸੱਤ ਸੌ ਰੁਪਏ ਹੈਗਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਪੈਰਟ ਕਲਰ, ਬਹੁਤ ਹੀ ਸੋਹਣਾ ਪੈਰਟ ਕਲਰ ਹੈ। ਕਿਆ ਬਾਤ ਹੈ ਪੈਰਟ ਕਲਰ ਦੀ, ਬਹੁਤ ਹੀ ਸੋਹਣਾ, ਜਿੰਨਾ ਵੀ ਸੋਹਣਾ ਕਹਿੰਦੇ ਤੁਸੀਂ ਉਨਾ ਹੀ ਸੋਹਣਾ ਕਲਰ ਹੈ ਇਹ। ਇਹਦਾ ਵੀ ਸਾਢੇ ਸੱਤ ਸੌ ਰੁਪਿਆ ਰੇਟ ਹੈ। ਇਹਦੀ ਵੀ ਫੋਟੋ ਖਿੱਚ ਕੇ ਸਾਡੇ WhatsApp ਤੇ ਤੁਸੀਂ ਭੇਜ ਸਕਦੇ ਹੋ ਆਰਡਰ ਬੁੱਕ ਕਰਵਾਉਣ ਦੇ ਲਈ। ਤੇ ਚੁੰਨੀ ਦੇ ਉੱਪਰ ਜਿਵੇਂ ਆਪਣੇ ਸੂਟ ਦੇ ਵਿੱਚ ਬੇਲਾਂ ਨੇ, ਉਵੇਂ ਹੀ ਚੁੰਨੀ ਦੇ ਉੱਪਰ ਬੇਲਾਂ ਨੇ। ਤੇ ਲਾਸਟ ਸੂਟ ਹੈ ਜਿਹੜਾ ਸਾਡੇ ਕੋਲ ਇਹਦਾ ਅੱਠਵਾਂ ਨੰਬਰ, ਉਹ ਯੈਲੋ ਕਲਰ ਹੈ, ਜਿਹਨੂੰ ਆਪਾਂ ਪੀਲੋ ਪੀਲਾ ਕਲਰ ਬੋਲ ਦਿੰਦੇ ਹਾਂ, ਯੈਲੋ ਕਲਰ। ਤੇ ਇਹਦੇ ਉੱਪਰ ਵੀ ਜਿਹੜਾ ਹੈਂਡ ਵਰਕ ਕੀਤਾ ਹੋਇਆ ਉਸੇ ਤਰ੍ਹਾਂ ਹੀ ਕੀਤਾ ਹੋਇਆ ਹੈਗਾ, ਉਸੇ ਤਰ੍ਹਾਂ ਹੀ ਚੁੰਨੀ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰੀਆਂ ਇਹਨਾਂ ਨਾਲ ਚੁੰਨੀਆਂ ਨੇਗੀਆਂ, ਬਹੁਤ ਹੀ ਪਿਆਰੇ ਕਲਰ ਨੇ ਤੇ ਬਹੁਤ ਹੀ ਪਿਆਰਾ ਇਹਨਾਂ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਹੈਗਾ। ਹਾਂਜੀ, ਅਗਲੀ ਆਈਟਮ ਆਪਣੇ ਕੋਲੇ ਜਿਹੜੀ ਟੈਬੀ ਸੂਟ। ਟੈਬੀ ਸੂਟ ਬਹੁਤ ਵਧੀਆ ਪਿਆਰਾ, ਇਹਦੇ ਉੱਤੇ ਵਰਕ ਕੀਤਾ ਹੋਇਆ, ਕਢਾਈ ਦਾ ਜਿਹੜਾ ਵਰਕ ਕੀਤਾ ਨਾ, ਕਢਾਈ ਕੱਢੀ ਹੋਈ ਹੈ, ਗੋਲਡਨ ਕਢਾਈ, ਜਰੀ ਦੀ ਕਢਾਈ ਕੱਢੀ ਹੋਈ ਹੈ। ਇਹ ਬਹੁਤ ਵਧੀਆ ਹੈਗੀ। ਵੀ ਨੈਕ ਇਹਦਾ ਗਲਮਾ, ਜਿਹੜਾ ਵੀ ਨੈਕ ਗਲਮਾ ਗਾ, ਬਹੁਤ ਹੀ ਵਧੀਆ, ਬਹੁਤ ਵਧੀਆ ਉਹ ਕੱਢਿਆ ਹੋਇਆ ਹੈਗਾ, ਜਾਣੀ ਕਿ ਇਹ ਨਾ ਤਾਂ ਜ਼ਿਆਦਾ ਡੀਪ ਹੈ ਨਾ ਜ਼ਿਆਦਾ ਸ਼ਾਰਟ ਹੈ, ਬਹੁਤ ਵਧੀਆ ਆਲ ਓਵਰ ਸੂਟ ਹੈ ਇਹ। ਆਲ ਓਵਰ ਸੂਟ ਦਾ ਜਿਹੜਾ ਇਹਦਾ ਰੇਟ ਹੈਗਾ ਉਹ ਸਾਢੇ ਸੱਤ ਸੌ ਰੁਪਈਆ ਰੇਟ ਹੈ। ਬਹੁਤ ਹੀ ਵਧੀਆ ਇਹ ਸੂਟ ਆ। ਥੱਲੇ ਨਾਲ ਇਹਨੇ ਲੈਸ ਦਿੱਤੀ ਹੋਈ ਹੈ, ਲਾ ਸਕਦੇ ਹਾਂ ਆਪਾਂ ਉੱਚੀ ਨੀਵੀਂ ਕਰਕੇ ਵੀ ਲਾ ਸਕਦੇ ਹਾਂ ਲੈਸ ਨੂੰ, ਇਹਦੀ ਲੰਬਾਈ ਪੂਰੀ ਹੋਊ। ਆਲ ਓਵਰ ਸੂਟ ਹੈ। ਇਹਦੇ ਨਾਲ ਚੁੰਨੀ ਦਿੱਤੀ ਹੋਈ ਹੈਗੀ, ਜਿਹੜੀ ਚੁੰਨੀ ਹੈ ਚੁੰਨੀ ਦੇ ਨਾਲ ਵੀ ਉੱਪਰ ਲੈਸ ਲਾਈ ਹੋਈ ਹੈ, ਬਹੁਤ ਹੀ ਵਧੀਆ ਇਹ ਲੈਸ ਲਾਈ ਹੈ। ਬਹੁਤ ਪਿਓਰ ਪਿਓਰ ਦਾ ਦੁਪੱਟਾ, ਬਹੁਤ ਵਧੀਆ ਦੁਪੱਟਾ। ਇਹਨੂੰ ਜਿਵੇਂ ਮਰਜ਼ੀ ਖਿੱਚੀ ਚੱਲੋ ਦੁਪੱਟੇ ਨੂੰ, ਕੋਈ ਫਰਕ ਨਹੀਂ ਪੈਂਦਾ। ਦੇਖੋ, ਕੱਪੜੇ ਨੂੰ ਜਿਵੇਂ ਮਰਜ਼ੀ ਖਿੱਚੀ ਚੱਲੋ, ਕੋਈ ਫਰਕ ਨਹੀਂ ਪੈਂਦਾ, ਜਿਵੇਂ ਮਰਜ਼ੀ ਖਿੱਚੀ ਚੱਲੋ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਸਾਢੇ ਸੱਤ ਸੌ ਰੁਪਈਆ ਰੇਟ ਹੈ। ਇਹਨੂੰ ਸਾਡੇ ਕੋਲੇ ਆਰਡਰ ਬੁੱਕ ਕਰਾਉਣ ਵਾਸਤੇ ਇਹਦੀ ਫੋਟੋ ਖਿੱਚ ਕੇ ਸਾਡੇ WhatsApp ਦੇ ਉੱਪਰ ਭੇਜ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਉਹ। ਇਹਦੇ ਵਿੱਚ ਚਾਰ ਕਲਰ ਨੇਗੇ। ਜਿਹੜਾ ਪਹਿਲਾ ਕਲਰ ਹੈ ਇਹ ਕੱਦੂ ਰੰਗ, ਕੱਦੂ ਰੰਗਾ ਆਪਾਂ ਕਹਿੰਦੇ ਆਂਗੇ, ਉਹ ਕਲਰ ਹੈਗਾ। ਜਿਹੜਾ ਦੂਸਰਾ ਕਲਰ ਹੈ, ਜਿਹੜਾ ਦੂਸਰਾ ਕਲਰ ਹੈ ਉਹ ਪਿੰਕ ਕਲਰ ਹੈ, ਪਿੰਕ ਕਲਰ ਹੈਗਾ ਇਹ, ਜਿਹੜਾ ਆਪਣਾ ਡਾਰਕ ਜਾਣੀ ਕਿ ਵਿੱਚ ਡਾਰਕ ਜਿਹਾ ਕਰਦੀ ਹੈ, ਉਹ ਪਿੰਕ ਕਲਰ ਹੈ। ਉਵੇਂ ਚੁੰਨੀ ਦੇ ਉੱਪਰ ਲੈਸ ਲੱਗੀ ਹੋਈ ਹੈਗੀ, ਬਹੁਤ ਵਧੀਆ ਇਹਦੀ ਵੀ ਚੁੰਨੀ ਹੈਗੀ। ਜਿਹੜਾ ਵੀ ਨੈਕ ਇਹਦਾ ਵੀ ਗਲਮਾ ਗਾ, ਆਖੋ ਵੀ ਨੈਕ ਗਲਮਾ ਗਾ, ਮੂਹਰੇ ਕਲੀਆਂ ਦੀ ਜਿਵੇਂ ਆਪਣੀ ਕਲੀ ਦਿੱਤੀ ਹੁੰਦੀ ਆ, ਉਸ ਟਾਈਮ ਇਹਨਾਂ ਦੇ ਉੱਪਰ ਕਢਾਈ ਕੀਤੀ ਹੋਈ ਹੈਗੀ। ਆਲ ਓਵਰ ਸੂਟ ਹੈ, ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਜਿਹੜਾ ਆਪਣੇ ਕੋਲ ਤੀਸਰਾ ਕਲਰ ਹੈ ਅਸਮਾਨੀ, ਯਾਨੀ ਕਿ ਡਾਰਕ ਅਸਮਾਨੀ ਜਿਹਾ ਕਲਰ ਹੁੰਦਾ ਹੈਗਾ, ਜਿਹੜਾ ਅਸਮਾਨੀ ਵਾਂਗੂ ਜਾਂ ਲੀਲਾ ਜਿਹਾ ਲਾ ਲਓ ਜਾਂ ਉਹ ਜਿਵੇਂ ਮਰਜ਼ੀ ਕਲਰ ਲਾ ਲਓ, ਇਹ ਇਹਦੇ ਉੱਤੇ ਵੀ ਗੋਲਡਨ ਕਢਾਈ ਦਿੱਤੀ ਹੋਈ ਹੈਗੀ। ਇਹਦੇ ਨਾਲ ਵੀ ਵੀ ਨੈਕ ਗਲਮਾ ਗਾ, ਆਹ ਕਲੀਆਂ ਦੀ ਟਾਈਪ ਦਿੱਤੀ ਹੋਈ ਹੈਗੀ। ਉਸ ਤੋਂ ਬਾਅਦ ਆਹ ਜਿਹੜਾ ਵੀ ਨੈਕ ਗਲਮਾ, ਵੀ ਨੈਕ ਦੇ ਉੱਤੇ ਮੋਤੀ ਦਿੱਤੇ ਹੋਏ ਨੇ, ਦੇਖੋ ਸਰ, ਫਿਰ ਨਾਲ ਇਹਦੇ ਚੁੰਨੀ ਹੈਗੀ, ਚੁੰਨੀ ਤੇ ਵੀ ਲੈਸ ਲੱਗੀ ਹੋਈ ਹੈਗੀ। ਜਿਹੜਾ ਚੌਥਾ ਆਪਣੇ ਕੋਲ ਕਲਰ ਹੈ ਉਹ ਜੋਗੀਆ ਕਲਰ ਆ ਗਿਆ, ਜਿਹੜਾ ਲਾਲੀ ਤੇ ਜੋਗੀਆ ਕਲਰ ਹੁੰਦਾ। ਇੱਕ ਤਾਂ ਜੋਗੀਆ ਕਲਰ ਹੁੰਦਾ ਹੈਗਾ ਬਾਵਾ ਕਲਰ ਦੀ ਟਾਈਪ ਤੇ, ਇੱਕ ਲਾਲੀ ਕਲਰ ਤੇ ਹੁੰਦਾ, ਬਹੁਤ ਵਧੀਆ। ਇਹਦੇ ਘੇਰੇ ਦੇ ਉੱਤੇ ਆਹ ਚੀਜ਼ ਦਿੱਤੀ ਹੋਈ ਇਹਨਾਂ ਨੇ, ਵਰਕ ਕਰਤਾ। ਟੈਬੀ ਸੂਟ ਹੈ ਵੀ, ਇਹਦੇ ਘੇਰੇ ਦੇ ਉੱਪਰ ਵਰਕ ਕਰਤਾ ਇਹਨਾਂ ਨੇ। ਗਲਾ ਇਹਨਾਂ ਦਾ ਵੀ ਬੀ ਸ਼ੇਪ ਹੈਗਾ, ਇਹਦੇ ਵਿੱਚ ਗਲੇ ਦੇ ਵਿੱਚ ਦੋ ਬੀ ਸ਼ੇਪਾਂ ਬਣਾਤੀਆਂ। ਦੇਖੋ, ਪਹਿਲੀ ਬੀ ਸ਼ੇਪ ਇਹਨਾਂ ਨੇ ਆਹ ਬਣਾਤੀ, ਉਦੋਂ ਮਗਰੋਂ ਵਰਕ ਦਿੱਤਾ, ਫੇਰ ਬੀ ਸ਼ੇਪ ਬਣਾ ਕੇ ਫੇਰ ਵਰਕ ਦਿੱਤਾ। ਉਸ ਤੋਂ ਬਾਅਦ ਇਹ ਨਾਲ ਇਹ ਚੁੰਨੀ ਹੈਗੀ। ਇਹਦਾ ਸਾਢੇ ਸੱਤ ਸੌ ਰੁਪਏ ਚਾਰੇ ਸੂਟਾਂ ਦਾ ਰੇਟ ਹੈ। ਜਿਹੜਾ ਵੀ ਮਰਜ਼ੀ ਸੂਟ ਮੰਗਵਾ ਸਕਦੇ ਹੋ, ਫੋਟੋ ਖਿੱਚ ਕੇ ਸਾਡੇ WhatsApp ਤੇ ਭੇਜ ਸਕਦੇ ਹੋ, ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਹਾਂਜੀ, ਜਿਹੜੀ ਸਾਡੇ ਕੋਲ ਅਗਲੀ ਵੈਰਾਈਟੀ ਹੈਗੀ ਉਹ ਸਿਮਰ ਦੇ ਸੂਟ ਨੇ। ਵੀ ਨੈਕ ਇਹਦਾ ਗਲਮਾ ਗਾ, ਆ ਵੀ ਨੈਕ ਦੇ ਉੱਪਰ ਕਢਾਈ ਕੱਢੀ ਹੋਈ ਹੈਗੀ, ਵਿੱਚ ਇਹਦੇ ਤਿੰਨ ਫਲਾਵਰ ਦਿੱਤੇ ਹੋਏ ਨੇ ਤੇ ਇਹਦਾ ਘੇਰਾ ਵੀ ਕੱਢਿਆ ਹੋਇਆ ਹੈਗਾ। ਨਾਲ ਇਹਦੀ ਜਿਹੜੀ ਬਾਜੂ ਹੈ, ਬਾਜੂ ਦੀ ਵੀ ਕਢਾਈ ਦਿੱਤੀ ਹੋਈ ਹੈਗੀ ਆ। ਦੇਖੋ, ਆਹ ਬਾਜੂ ਦੀ ਕਢਾਈ ਆ। ਆਹ ਆਪਣੇ ਸਲਵਾਰ ਦੇ ਜਿਹੜੇ ਪੌਂਚਿਆਂ ਤੇ ਜਾਂ ਪਲਾਜੋ ਬਣਾਓ, ਪਲਾਜੋ ਦੇ ਪੌਂਚਿਆਂ ਦੇ ਉੱਪਰ ਕਢਾਈ ਆ ਸਕਦੀ ਹੈਗੀ। ਇਹ ਦੋਨੇ ਚੀਜ਼ਾਂ ਬਣ ਸਕਦੀਆਂ, ਪਲਾਜੋ ਵੀ ਬਣ ਸਕਦਾ ਤੇ ਸਲਵਾਰ ਵੀ ਬਣ ਸਕਦੀ ਹੈਗੀ। ਇਹਦਾ ਵੀ ਨੈਕ ਗਲਾ ਗਾ ਤੇ ਘੇਰੇ ਦੇ ਉੱਪਰ ਕਢਾਈ ਹੈ। ਜੇ ਤੁਸੀਂ ਏ ਸ਼ੇਪ ਬਣਾਉਣਾ ਹੋਵੇ ਤਾਂ ਏ ਸ਼ੇਪ ਵੀ ਇਹ ਸੂਟ ਬਣ ਸਕਦਾ ਹੈਗਾ। ਇਹਦੇ ਉੱਪਰ ਤੁਸੀਂ ਲੈਸ ਲਾ ਸਕਦੇ ਹੋ ਫਿਰ ਨਾਲ, ਜਿਵੇਂ ਆਹ ਚੀਜ਼ ਦਿੱਤੀ ਹੋਈ ਹੈ, ਇਹਦੇ ਨਾਲ ਇੱਥੇ ਲੈਸ ਵੀ ਲਾ ਸਕਦੇ ਹੋ। ਵੀ ਨੈਕ ਗਲਮਾ ਤੇ ਹੁਣ ਇਹਦੀ ਇਹ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈਗਾ, ਲੈਸ ਲਾਈ ਹੋਈ ਹੈਗੀ। ਬਹੁਤ ਵਧੀਆ ਚੁੰਨੀ ਹੈ, ਚੈੱਕ ਟਾਈਪ ਚੁੰਨੀ ਦਿੱਤੀ ਹੋਈ ਹੈ ਇਹਦੇ ਵਿੱਚ ਤਾਂ ਜਿਹੜੀ ਦਿੱਤੀ ਹੈ। ਇਹਦਾ ਸਾਢੇ ਸੱਤ ਸੌ ਰੁਪਿਆ ਰੇਟ ਹੈ ਜੀ ਸੂਟ ਦਾ। ਲਾਈਨਿੰਗ ਵਾਲਾ ਸੂਟ ਹੈ, ਸੂਟ ਦੇ ਨੀਚੇ ਲਾਈਨਿੰਗ ਜ਼ਰੂਰ ਲੱਗੂਗੀ, ਬੇਸ਼ੱਕ ਸਾਰੇ ਤੇ ਲਾ ਲਓ ਜਾਂ ਕੱਲੀ ਕਮੀਜ਼ ਦੇ ਤੇ ਸਲਵਾਰ ਦੇ ਬਾਲਿਆਂ ਤੇ ਲਾ ਸਕਦੇ ਹੋ ਤੁਸੀਂ। ਸਾਢੇ ਸੱਤ ਸੌ ਰੁਪਿਆ ਰੇਟ ਹੈ ਜੀ। ਫੋਟੋ ਸਕਰੀਨ ਲੈ ਕੇ, ਇਹਦੀ ਸੂਟ ਦੀ ਸਕਰੀਨ ਲੈ ਕੇ ਸਕਰੀਨ ਸਾਡੇ ਸੂਟ WhatsApp ਤੇ ਭੇਜ ਸਕਦੇ ਹੋਗੇ ਆਰਡਰ ਬੁੱਕ ਕਰਾਉਣ ਲਈ। ਇਹਦੇ ਵਿੱਚ ਆਪਣੇ ਕੋਲੇ ਛੇ ਕਲਰ ਨੇਗੇ। ਜਿਹੜਾ ਪਹਿਲਾ ਕਲਰ ਹੈ ਉਹ ਕੱਦੂ ਕਲਰ ਹੈਗਾ, ਜਿਹੜਾ ਆਪਣੇ ਕੋਲੇ ਸਾਹਮਣੇ ਹੈਗਾ ਬਿਲਕੁਲ। ਇਹਦੇ ਨਾਲ ਚੁੰਨੀ ਹੈ, ਚੁੰਨੀ ਦੇ ਉੱਪਰ ਲੈਸ ਲੱਗੀ ਹੋਈ ਹੈ। ਜਿਹੜਾ ਦੂਸਰਾ ਆਪਣੇ ਕੋਲੇ ਸੂਟ ਹੈ, ਦੂਸਰਾ ਵੀ ਆਪਣੇ ਕੋਲੇ ਗਲਾ ਵੀ ਨੈਕ ਹੈ, ਉਸੇ ਤਰ੍ਹਾਂ ਵੀ ਹੈ। ਇਹਦਾ ਕਲਰ ਵੱਖਰਾ ਹੈ, ਨੀਚੇ ਵੀ ਬਾਰਡਰ ਤੇ ਹੈ ਤੇ ਇਹਦੇ ਕੋਲੇ ਬਾਹਾਂ ਤੇ ਜਿਹੜੀ ਆਪਣੇ ਕੋਲੇ ਕਢਾਈ ਹੈਗੀ, ਬਾਹਾਂ ਤੇ ਤੇ ਪੌਂਚਿਆਂ ਤੇ ਵੀ ਉਮੀ ਹੈਗੀ। ਇਹਦਾ ਵੀ ਸਾਢੇ ਸੱਤ ਸੌ ਰੁਪਿਆ ਰੇਟ ਹੈ। ਇਹਦੀ ਤੁਸੀਂ ਫੋਟੋ ਲੈ ਕੇ ਸਾਡੇ WhatsApp ਤੇ ਭੇਜ ਸਕਦੇ ਹੋ ਆਰਡਰ ਬੁੱਕ ਕਰਾਉਣ ਲਈ।
ਜਿਹੜਾ ਤੀਸਰਾ ਕਲਰ ਹੈ, ਉਹ ਗ੍ਰੇ ਕਲਰ ਹੈ। ਗ੍ਰੇ ਕਲਰ ਦੇ ਉੱਪਰ ਬਲੈਕ ਰੰਗ ਦੀ ਕਢਾਈ ਹੈ, ਤਿੰਨ ਫਲਾਵਰ ਦਿੱਤੇ ਹੋਏ ਨੇ ਇਹਨਾਂ ਨੇ। ਤੇ ਬਾਜੂ ਤੇ ਵੀ ਉਵੇਂ ਹੀ ਹੈਗੀ, ਜਿਵੇਂ ਆਪਣੇ ਬਾਜੂ ਤੇ ਪੌਂਚਾ ਹੈਗਾ। ਆਹ ਬਾਜੂ ਹੈਗੀ, ਆਹ ਪੌਂਚੇ ਦੀ ਕਢਾਈ ਆ ਗਈ। ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਇਹਦੀ ਵੀ ਫੋਟੋ ਭੇਜ ਸਕਦੇ ਹੋ ਤੁਸੀਂ WhatsApp ਦੇ ਉੱਪਰ। ਜਿਹੜਾ ਚੌਥਾ ਕਲਰ ਹੈ, ਸਕਿਨ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਸਕਿਨ ਕਲਰ ਹੈ, ਵਧੀਆ ਕਲਰ ਹੈਗਾ। ਜਿਹੜੀਆਂ ਮਾਈਆਂ ਹੁੰਦੀਆਂ ਨੇ ਆਪਣੇ ਪੰਜਾਹ ਕੁ ਸਾਲ ਦੀ ਉਮਰ ਦੇ ਵਿੱਚ, ਬਹੁਤ ਵਧੀਆ ਸੂਟ ਹੈ। ਨਾਲ ਇਹਦੇ ਦੁਪੱਟਾ ਹੈਗਾ। ਸਾਢੇ ਸੱਤ ਸੌ ਰੁਪਈਆ ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਤੇ ਇਹਦੇ ਵੀ ਬਾਹਾਂ ਦੇ ਉੱਤੇ ਤੇ ਬਾਜੂ ਤੇ ਕਢਾਈ ਦਿੱਤੀ ਆ, ਪੌਂਚਿਆਂ ਦੇ ਉੱਪਰ ਕਢਾਈ ਦਿੱਤੀ ਹੋਈ ਹੈਗੀ ਉਵੇਂ ਹੀ, ਤੇ ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਚੌਥਾ ਕਲਰ ਹੈ ਇਹਦਾ ਆਪਣੇ ਕੋਲ ਪੰਜਵਾਂ, ਉਹ ਪਿੰਕ ਕਲਰ ਹੈ। ਪਿੰਕ ਕਲਰ ਦੇ ਉੱਪਰ ਨਾਲ ਪਿੰਕ ਦੀ ਇਹ ਦੇ ਕੇ ਨਾਲ ਆਪਣੇ ਕੋਲ ਕਾਲੀ ਉਹ ਹੈ। ਤੇ ਉਸ ਤੋਂ ਬਾਅਦ ਆਪਣੇ ਕੋਲ ਘੇਰੇ ਦੀ ਕਢਾਈ ਹੈ ਤੇ ਬਾਜੂ ਤੇ ਪੌਂਚੇ ਦੀ ਕਢਾਈ ਹੈਗੀ। ਤੇ ਇਹਦਾ ਵੀ ਸਾਢੇ ਸੱਤ ਸੌ ਰੁਪਈਆ ਰੇਟ ਹੈ। ਚੁੰਨੀ ਦੇ ਉੱਪਰ ਇਹਦੇ ਲੱਗੀ ਹੋਈ ਹੈ ਲੈਸ, ਚੈੱਕ ਦੀ ਚੁੰਨੀ ਹੈ ਸਾਰੇ ਸੂਟਾਂ ਨਾਲ। ਤੇ ਉਸ ਤੋਂ ਬਾਅਦ ਆਪਣੇ ਕੋਲੇ ਯੈਲੋ ਕਲਰ ਆ ਗਿਆ, ਡਾਰਕ ਯੈਲੋ। ਇਹਨੂੰ ਆਪਾਂ ਯੈਲੋ ਵੀ ਨਹੀਂ ਕਹਿ ਸਕਦੇ ਤੇ ਆਪਾਂ ਨੂੰ ਇਹਨੂੰ ਕਲਰ ਹੋਰ ਵੀ ਨਹੀਂ ਕਹਿ ਸਕਦੇ, ਜਾਣੀ ਕਿ ਕਲਰ ਬਹੁਤ ਪਿਆਰਾ ਇਹ। ਇਹਦੇ ਉੱਪਰ ਕਢਾਈ ਹੈ, ਸਾਢੇ ਸੱਤ ਸੌ ਰੁਪਈਆ ਇਹਦਾ ਰੇਟ ਹੈ। ਚੁੰਨੀ ਇਹਦੇ ਨਾਲ ਚੈੱਕ ਦੀ ਹੈ, ਲੈਸ ਦਿੱਤੀ ਹੋਈ ਹੈਗੀ। ਤੇ ਇਹ ਆਪਣੇ ਕੋਲੇ ਛੇ ਕਲਰ ਸੀ, ਛੇ ਕਲਰਾਂ ਦੇ ਉੱਪਰ ਕਢਾਈ ਹੈ ਤੇ ਚੁੰਨੀ ਨਾਲ ਆ, ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ, ਬਾਹਾਂ ਦੇ ਉੱਪਰ ਵਰਕ ਦਿੱਤਾ ਹੋਇਆ। ਸਾਢੇ ਸੱਤ ਸੌ ਰੁਪਈਆ ਰੇਟ ਹੈ, ਕੈਸ਼ ਔਨ ਡਿਲੀਵਰੀ ਹੈ। ਸੂਟ ਬੁੱਕ ਕਰਵਾਉਣ ਲਈ, ਆਰਡਰ ਬੁੱਕ ਕਰਵਾਉਣ ਲਈ ਸਾਡੇ WhatsApp ਤੇ ਨੰਬਰ ਜ਼ਰੂਰ ਭੇਜਿਓ, ਫੋਟੋ ਖਿੱਚ ਕੇ ਜ਼ਰੂਰ ਭੇਜਿਓ।